ਸਤਿ ਸ਼੍ਰੀ ਅਕਾਲ, ਅਨਮਿਊਟ ਦੇਖ ਰਹੇ ਹੋ ਤੁਸੀਂ, ਮੈਂ ਪਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਵਿੱਚ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, VOTING ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ, ਰਿਜ਼ਲਟ ਯਾਨੀ ਕਿ ਨਤੀਜੇ ਆਉਣੇ ਬਾਕੀ ਨੇ, ਉਸ ਵਿੱਚ ਕੁਝ ਘੰਟੇ ਬਾਕੀ ਨੇ। ਸਭ ਦੀਆਂ ਨਜ਼ਰਾਂ ਇਸ ਉੱਤੇ ਟਿਕੀਆਂ ਹੋਈਆਂ ਨੇ ਕਿ ਨਤੀਜੇ ਕਿਹੋ ਜਿਹੇ ਹੋਣਗੇ, ਕਿਹੜੀ ਪਾਰਟੀ ਐਤਕੀ ਸੱਤਾ ਤੇ ਕਾਬਜ਼ ਹੋਵੇਗੀ ਇਸ ਦੇਸ਼ ਦੀ, bjp ਹੋਵੇਗੀ ਜਾਂ ਫਿਰ ਇੰਡੀਆ ਗੱਠਜੋੜ ਹੈ ਜੋ ਉਹ ਬਾਜ਼ੀ ਮਾਰਨ ਵਿੱਚ ਕਾਮਯਾਬ ਹੋਵੇਗਾ। ਇਸ ਬਾਰੇ ਪੂਰੀ ਚਰਚਾ ਕਰਾਂਗੇ ਅਤੇ ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਵੀ ਸਾਡੇ ਕੋਲ ਨੇ, ਉਸ ਤੇ ਵੀ ਚਰਚਾ ਕਰਾਂਗੇ। ਤੇ ਚਰਚਾ ਲਈ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਉਹੀ ਗੱਲ ਸਿੰਪਲ ਜਿਹੜੀ ਸੋਬਰ ਗੱਲ ਚੱਲ ਰਹੀ ਹੈ ਇਸ ਵੇਲੇ ਪੂਰੇ ਦੇਸ਼ ਵਿੱਚ, ਹਰ ਕਿਸੇ ਦੇ ਜ਼ਿਹਨ ਵਿੱਚ ਜੋ ਗੱਲ ਹੈ ਮੈਂ ਉਸ ਦਾ ਜ਼ਿਕਰ ਕਰੂੰਗਾ, ਸਰਕਾਰ ਕਿਸ ਦੀ ਬਣ ਰਹੀ ਹੈ? ਕਿਉਂਕਿ ਐਗਜ਼ਿਟ ਪੋਲ ਜੋ ਆਏ ਨੇ ਉਸ ਵਿੱਚ ਬਹੁਤ ਕੁਝ ਦਿਖਾਇਆ ਗਿਆ, ਕਿਸੇ ਇੱਕ ਅੱਧੇ ਨੇ ਸ਼ਾਇਦ ਇੰਡੀਆ ਗੱਠਜੋੜ ਨੂੰ ਵੱਧ ਸੀਟਾਂ ਦੇਤੀਆਂ, ਬਾਕੀ ਜੋ ਜ਼ਿਆਦਾ ਮੀਡੀਆ ਅਦਾਰੇ ਨੇ ਉਹ ਐਨਡੀਏ ਨੂੰ ਹੀ ਬਹੁਮਤ ਦਿੰਦੇ ਨਜ਼ਰ ਆ ਰਹੇ ਨੇ। ਤੁਹਾਡੇ ਮੁਤਾਬਿਕ ਤੁਸੀਂ ਜੋ ਅਬਜ਼ਰਵ ਕੀਤਾ, ਲੰਬਾ ਸਮਾਂ ਤੁਸੀਂ ਸਿਆਸਤ ਨੂੰ ਸਮਝਿਆ, ਤੁਸੀਂ ਪੜ੍ਹਦੇ ਵੀ ਰਹਿੰਦੇ ਹੋ, ਤੁਹਾਡੇ ਮੁਤਾਬਿਕ ਕੌਣ ਬਾਜ਼ੀ ਮਾਰ ਸਕਦਾ?
ਇਹ ਦੇਖੋ, ਇਹ ਨਾ ਇੱਕ ਤੇ ਬੜਾ ਔਖਾ ਆ ਇਹ ਸਾਰੀ ਗੱਲ ਦਾ ਅੰਕਲਨ ਕਰਨਾ, ਜਿਹੜੇ ਵੱਡੇ ਵੱਡੇ ਪੰਡਤ ਲੱਗੇ ਹੋਏ ਆ। ਇੱਕ ਤੇ ਬੇਭਰੋਸਗੀ ਬਹੁਤ ਆ। ਹੁਣ ਜਿਹੜੀ congress ਦੀ ਜਾਂ ਉਦਣ ਸਾਰੀ ਮੀਟਿੰਗ ਹੋਈ ਹੈ india alliance ਦੀ, ਉਹਦੇ 'ਚ ਉਹਨਾਂ ਨੇ ਆਪਣਾ ਹਿਸਾਬ ਕਿਤਾਬ ਜਿਹਾ ਲਾ ਕੇ ਦੇਖਿਆ ਕਿ ਦੋ ਸੌ ਪਚਾਨਵੇਂ ਸੀਟਾਂ ਸਾਨੂੰ india alliance ਨੂੰ ਆ ਰਿਹਾ, ਫਿਰ ਬਾਕੀ ਕੀ ਬਚਣਾ? ਛਿੱਕੂ ਉਹਨੂੰ ਜਿਹੜਾ ਐਨਡੀਏ ਨੂੰ ਕੀ ਬਚਿਆ?
ਹੂੰ
ਮੋਦੀ ਤੇ ਫਿਰ ਘਰੇ ਬਹਿ ਗਏ। ਹੁਣ ਇਧਰੋਂ ਜਿਹੜਾ ਇਨ ਦਾ ਮੀਨਵਾਈਲ ਐਗਜ਼ਿਟ ਪੋਲ ਜਿਹੜੀਆਂ ਉਹ ਤੇ ਲਾ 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 ਸਾਢੇ ਤਿੰਨ ਸੌ, ਕੋਈ ਸੱਠ ਤੇ ਕੋਈ ਮੇਰੇ ਖਿਆਲ ਚਾਰ ਸੌ ਤੇ ਨਹੀਂ ਪਹੁੰਚਿਆ, ਪਰ ਥੱਲੇ ਥੱਲੇ ਕਾਫੀ ਵੱਡੀ। ਇਹ ਵੀ ਆਪਣੇ ਤੌਰ ਤੇ ਉਹ ਜ਼ਿਆਦਾਤਰ ਜਿਹੜੇ ਐਗਜ਼ਿਟ ਪੋਲ ਆ, ਉਹ ਜਿਸ ਕਿਸਮ ਦੇ ਪੋਲ ਆ, ਉਹ ਤੇ ਇਹੀ ਦਿਖਾ ਰਿਹਾ ਕਿ ਮੋਦੀ ਜੀ ਆ ਗਏ ਵੀ ਬਸ ਇਹ ਸਾਡੇ ਹੀਰੋ ਆ ਗਏ ਦੁਬਾਰਾ, ਦੇਸ਼ ਨੂੰ ਤੇ ਹੁਣ ਤਰੱਕੀਆਂ ਦੇ ਵੱਡੀ ਟ੍ਰੈਜੈਕਟਰੀ ਤੇ ਪਾ ਦੇਣਾ, ਚੰਦ ਤੱਕ ਪਹੁੰਚਾ ਦੇਣਾ, ਇਹ ਗੱਲਾਂ ਚੱਲ ਪਈਆਂ। ਪਰ ਸਵਾਲ ਇਹ ਹੈ ਕਿ ਉਹ ਜਿਹੜੇ ਬੰਦੇ ਜਿਹੜੇ ਇਹ ਗੱਲਾਂ ਕਲੇਮ ਕਰ ਰਹੇ ਆ ਕਿ ਇੰਨੀਆਂ ਮੋਦੀ ਨੂੰ, ਇੰਨੀਆਂ congress ਨੂੰ, ਇੰਨੀਆਂ ਫਲਾਨੇ ਢਮਕਾਣੇ ਨੂੰ ਸੀਟਾਂ ਮਿਲ ਰਹੀਆਂ, ਉਹ ਕਿਸ ਹਿਸਾਬ ਨਾਲ ਉਸ ਸਿੱਟੇ ਤੇ ਪਹੁੰਚੇ ਆ?
ਹੂੰ
ਉਹਨਾਂ ਦਾ ਮਤਲਬ ਪਿੱਛੇ ਮੈਥਡ ਕੀ ਹੈ? ਮੈਨੂੰ ਪੂਰਾ ਡਾਊਟ ਆ ਕਿ ਅਟਕਲ ਪੱਚੂ ਹੈ ਇਹ।
ਮਤਲਬ ਟੱਕਰ।
ਜਾਣੀ ਜਿਹਨੂੰ ਨਹੀਂ ਰਾਜਨੀਤਿਕ ਤੌਰ ਤੇ ਅੱਖ ਨੂੰ ਕਿਸੇ ਨੂੰ ਪੁੱਛ ਲਿਆ, ਭਾਈ ਦੱਸੋ ਕਿੰਨੇ ਕੁ ਰਿਜ਼ਲਟ ਕੱਢਣੇ ਆ, ਮੈਨੂੰ ਤਾਂ ਲੱਗਦਾ ਜੇ ਤੁਹਾਨੂੰ ਕਿਤੇ ਫੋਨ ਆ ਜੇ, ਉਹ ਕਹਿਣ ਤੁਸੀਂ ਤਾਂ ਮਤਲਬ ਬੰਦਾ ਕਿਸੇ ਨੂੰ ਕਵੇ ਆ ਲੈ ਦਸ ਲੱਖ ਰੁਪਈਆ ਯਾਰ ਐਗਜ਼ਿਟ ਪੋਲ ਇਹੋ ਜਿਹਾ ਕੱਢ ਦਿਓ, ਉਹ ਲਿਆ ਜੀ ਮੇਰੇ ਕੋਲ ਜੋ ਮਰਜ਼ੀ ਕਢਾ ਲਓ, ਮੁੜ ਕੇ ਹਵਾ 'ਚ ਉੱਡ ਜਾਣਾ, ਕਿਹਨੇ ਪੁੱਛਣਾ?
ਹੂੰ ਹੂੰ
ਉਹ ਕੰਪਨੀ ਜਿਹੜੀ ਜਿਹਦੇ ਨਾਂ ਤੇ ਐਗਜ਼ਿਟ ਪੋਲ ਹੈਗਾ ਉਹ ਅੱਜ ਹੈਗੀ, ਅਗਲੀ ਵਾਰੀ ਹੋਣੀ ਨਹੀਂ।
ਤੁਸੀਂ ਮਤਲਬ rahul gandhi ਦੀ ਗੱਲ ਨੂੰ ਸਹੀ ਕਹਿ ਰਹੇ ਹੋ ਕਿ ਦੋ ਸੌ ਪਚਾਨਵੇਂ ਸੀਟਾਂ ਆਉਣਗੀਆਂ, ਸਿੱਧੂ ਮੂਸੇਵਾਲੇ ਦਾ ਗੀਤ ਦਾ ਹਵਾਲਾ ਦਿੱਤਾ ਹੈ।
ਮੈਂ ਉਹ ਵੀ ਨਹੀਂ ਕਹਿ ਰਿਹਾ, ਉਹ ਤੇ ਉਹਨਾਂ ਦੀ ਆਪਣੇ ਅੰਕ, ਉਹਦੇ 'ਚ ਵੀ ਵਧਾ ਘਟਾ ਹੋ ਸਕਦਾ, ਚੜ੍ਹਾਅ ਜ਼ਿਆਦਾ ਹੋ ਸਕਦਾ।
ਹੂੰ ਠੀਕ ਹੈ।
ਜਿਹੜੀ ਐਗਜ਼ਿਟ ਪੋਲ ਆ ਉਹਦੀ ਵੀ ਭਰੋਸੇਯੋਗਤਾ ਇੱਕ ਕਿਸਮ ਦੇ ਤੁਸੀਂ ਉਹਨੂੰ ਡਾਊਟ ਦੇ ਘੇਰੇ ਦੇ ਵਿੱਚ ਆ, ਸ਼ੰਕੇ ਦੇ ਘੇਰੇ ਵਿੱਚ ਹੈਗੀ। ਕਾਰਨ ਮੈਂ ਤੁਹਾਨੂੰ ਕਿਉਂ ਦੱਸ ਰਿਹਾ ਮੈਥਡ ਦਾ। ਮੈਨੂੰ ਜਿਹੜੇ ਕੋਈ ਐਗਜ਼ਿਟ ਪੋਲ ਕਹਿ ਲਓ ਜਾਂ ਕੋਈ ਕਿਸੇ ਕਿਸਮ ਦੀਆਂ ਵੀ ਇਹੋ ਜਿਹੀਆਂ ਸੈਫਾਲੋਜੀ ਦੀਆਂ ਗੱਲਾਂ ਜਿਹਦੇ ਵਿੱਚ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਕੌਣ ਅੱਗੇ ਆ ਕੌਣ ਨਹੀਂ, ਸੀ ਐਸ ਡੀ ਐਸ ਜਿਹੜਾ ਇੰਸਟੀਚਿਊਟ ਹੈਗਾ ਦਿੱਲੀ ਵਾਲਾ, ਜਿਹੜਾ ਕਿਸੇ ਵੇਲੇ ਰਜਨੀ ਕੋਠਾਰੀ ਦਾ ਇੰਸਟੀਚਿਊਟ ਮੰਨਿਆ ਜਾਂਦਾ, ਜਿੱਥੇ ਜੋਗਿੰਦਰ ਯਾਦਵ ਹੋਣਾ ਨੇ ਵੀ ਕੰਮ ਕੀਤਾ, ਉਹ ਉਹਨਾਂ ਦੇ ਅੰਕੜੇ ਜਿਹੜੇ ਸੀ ਉਹ ਕਾਫੀ ਐਗਜ਼ੈਕਟ ਦੇ ਨੇੜੇ ਆਉਂਦੇ ਸੀਗੇ। ਕਾਰਨ ਉਹਨਾਂ ਦੀ ਸਾਇੰਟੀਫਿਕ ਮੈਥਡੋਲੋਜੀ ਸੀ। ਸੈਂਪਲ ਪਿਛਲੀ ਵਾਰ ਦਾ ਦੇਖੋ ਪੱਚੀ ਹਜ਼ਾਰ ਲੋਕਾਂ ਦਾ ਸੈਂਪਲ ਸੀਗਾ, ਉਹਦੇ 'ਚ ਤੁਸੀਂ ਐਵਰੇਜ ਕੱਢ ਸਕਦੇ ਆ ਵੀ ਮਤਲਬ ਰਫਲੀ ਕੀ ਇਹਦੇ ਅੰਦਾਜ਼ੇ ਜਿਹੜੇ ਹੈਗੇ। ਦੂਸਰਾ, ਇਹਨਾਂ ਨੂੰ ਪੁੱਛੋ ਵੀ ਤੁਸੀਂ ਲੋਕਾਂ ਨੂੰ ਪੁੱਛ ਕੇ ਦੱਸ ਰਹੇ ਆ, ਲੋਕ ਤੇ ਕੋਈ ਦੱਸਣ ਲਈ ਤਿਆਰ ਨਹੀਂ ਹੈਗੇ ਤੁਹਾਨੂੰ।
ਹੂੰ
ਫਿਰ ਤੁਹਾਨੂੰ ਕਿੱਥੋਂ ਪਤਾ ਲੱਗਾ? ਕਿਤੇ ਉਹ ਉਧਰੋਂ ਉਧਰੋਂ ਕਿਤੇ ਫੋਨ ਕਰ ਲਿਆ, ਉਹਨੂੰ ਕਰ ਲਿਆ, ਅੱਛਾ ਵੀ ਹਾਂ ਫਲਾਣਾ ਜਿੱਤ ਰਿਹਾ। ਹਾਂ, ਉੱਥੇ ਜਿਹੜੇ ਦੱਸਣ ਵਾਲੇ ਅੱਗਿਓਂ, ਮੈਂ ਤੁਹਾਨੂੰ ਆਪਣਾ ਅੰਦਾਜ਼ਾ, ਮੇਰੀ ਆਪਣੇ ਸਰਵੇ ਸੁਣ ਲਓ, ਜਿਹੜਾ ਤੇ ਹੁਣ ਗੁਰਦਾਸਪੁਰ ਦੀ ਸੀਟ ਤੇ ਮੈਨੂੰ ਪੰਜ ਫੋਨ ਆਏ, ਜਿਹੜਾ ਬੰਦਾ ਬੈਠਾ ਉੱਥੇ ਉੱਪਰ ਪਠਾਨਕੋਟ ਤੇ ਸੁਜਾਨਪੁਰ ਤੇ ਭੋਆ ਤੇ ਇੱਧਰ ਹੈ ਨਾ ਦੀਨਾਨਗਰ, ਉਹ ਕਹੀ ਲੈ ਭਾਈ ਬੱਬੂ, ਦਿਨੇਸ਼ ਬੱਬੂ ਜਿੱਤ ਗਿਆ, ਲੈ ਹਰਾ ਹੀ ਨਹੀਂ ਸਕਦਾ, ਉਹ ਤੇ ਜਿੱਤਿਆ ਪਿਆ।
ਆਪੋ ਆਪਣੇ ਹਲਕੇ ਦੀ ਵੋਟ ਕੰਮ ਕਰ ਰਹੀ ਹੈ।
ਨਹੀਂ, ਉਹ ਨੇੜੇ ਤੇੜੇ ਤੇ ਦੇਖਿਆ, ਚੱਕਰ ਮਾਰਿਆ ਸਾਰੇ, ਹਾਂ ਜੀ ਕਿਹਨੂੰ, ਕਮਲ ਜੀ, ਹਾਂ ਕਮਲ ਕਮਲ, ਉਹਨਾਂ ਨੇ ਕਮਲ ਕਮਲ ਕਰਤਾ। ਫੇਰ ਤੁਸੀਂ ਆ ਜਾਓ ਥੱਲੇ ਦੂਜੇ ਪਾਸੇ, ਉਹ ਕਹਿੰਦੇ ਨਾ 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 ਜੀ ਰੰਧਾਵਾ ਜਿੱਤਿਆ ਪਿਆ, ਸੁੱਖੀ ਰੰਧਾਵਾ, ਉਹ ਤਾਂ ਬੜਾ ਦਹਿਸ਼ਤ ਹੈ ਇੱਥੇ, ਬੜਾ ਡਹਿਸ ਆ ਉਹਦੀ, ਬੜਾ ਬੋਲਬਾਲਾ ਹੈਗਾ, ਬੜਾ ਤਕੜਾ ਕੈਂਡੀਡੇਟ ਆ। ਦੇਖੋ ਜੀ ਵੋਟਾਂ ਤੇ ਸ਼ਾਇਦ ਬਹੁਤੀਆਂ ਉਨੀਆਂ ਜਿੰਨੀਆਂ ਉਮੀਦ ਕਰਦੇ ਨਾ ਪੈਣ, ਜਿੱਤਿਆ ਉਹ ਪਿਆ ਆ। ਤੀਜਾ ਫਿਰ ਆ ਗਿਆ ਕਿਤੇ ਹੋਰ, ਉਹ ਜੀ ਕਲਸੀ, ਉਹ ਜੀ ਉਹ ਵੀ ਹੋ ਸਕਦਾ ਜੀ, ਕੋਈ ਉਹਦਾ ਬੰਦਾ ਵੀ ਵਿੱਚੋਂ ਇੰਜ ਕਹੀ ਜਾਂਦਾ।
ਹੂੰ
ਇਸ ਲਈ ਤੁਸੀਂ ਜਿਹੜੇ ਬੰਦੇ ਨੇ ਜਿਹੜੇ ਬੂਥ ਤੇ ਜੋ ਵੇਖਿਆ, ਉਹ ਹਾਥੀ ਦੀ ਪਛਾਣ ਵਾਲੀ ਗੱਲ ਮੈਂ ਅੱਗੇ ਵੀ ਇੱਕ ਦਿਨ ਦੱਸੀ ਸੀ, ਇਹ ਉਹੋ ਜਿਹਾ ਆ। ਪੰਜ ਅੰਨੇ ਸੀਗੇ ਤੇ ਮਤਲਬ ਜਿਨ੍ਹਾਂ ਨੂੰ ਨਹੀਂ ਸੀ ਦਿਖਦਾ ਉਹਨਾਂ ਨੂੰ ਕਿਹਾ ਹਾਥੀ ਦੇਖ ਦਿਓ, ਜਿਹਨੇ ਜਿੱਥੇ ਹੱਥ ਲਾਇਆ ਹਾਥੀ ਨੂੰ ਉਹੋ ਜਿਹਾ ਹੀ ਹਾਥੀ ਦੀ ਸ਼ਕਲ ਬਣਾਤੀ, ਜਦ ਕਿ ਆਪਾਂ ਸਾਰੇ ਜਾਣਦੇ ਹਾਂ ਹਾਥੀ ਅਸਲ ਵਿੱਚ ਹੋਰ ਸੀ, ਉਹ ਜੋ ਕੱਲਾ ਕੱਲਾ ਦੱਸ ਰਿਹਾ ਸੀ ਉਹ ਨਹੀਂ।
ਹੂੰ
ਇਹੋ ਜਿਹੇ ਜਿਹੜੇ ਸਰਵੇ ਉਹਦੇ 'ਚ ਇਹ ਧੋਖਾ ਬਹੁਤ ਹੈ। ਮੈਂ ਤਾਂ ਇੰਨੀ ਲੰਮੀ ਕਹਾਣੀ ਪਾ ਕੇ ਦੱਸ ਰਿਹਾ, ਜਿਹਨੂੰ ਕਿਸੇ ਨੇ ਜਿਹੋ ਜਿਹਾ ਦੱਸਤਾ, ਤੁਸੀਂ ਆਪਣੇ ਵਰਗੇ ਬੰਦਿਆਂ ਨੂੰ ਜੋ ਤੁਸੀਂ ਕੰਨ 'ਚ ਸੁਣਨਾ ਚਾਹੁੰਦੇ ਹੋ ਉਹਨੂੰ ਫੋਨ ਕਰਕੇ ਪੁੱਛ ਲਿਆ, ਉਹ ਕੀ ਕਹੂਗਾ? ਉਹ ਤੇ ਉਹੀ ਕਹੂਗਾ ਜੋ ਤੁਸੀਂ ਚਾਹੁੰਦੇ ਆ। ਇਸ ਲਈ ਅਬਜੈਕਟਿਵਿਟੀ ਜਿਹਨੂੰ ਕਹਿੰਦੇ ਆ, ਸੱਚਾਈ ਕੀ ਸੱਚੀ ਮੁੱਚੀ ਇਹਨਾਂ ਨੇ ਘੋਖ ਪੜਤਾਲ ਕਰਕੇ ਦੇਸ਼ ਦੁਨੀਆ ਦੇ ਕੋਨੇ ਵਿੱਚ ਜਾ ਕੇ ਕੀਤਾ, ਜਾਂ ਇਹ ਵੀ ਜਿਵੇਂ ਪੋਲੀਟੀਸ਼ੀਅਨ ਆਪਣਾ ਝੂਠ ਜਿਹੜਾ ਸੁਧਾ ਹੀ ਝੂਠ ਆ ਪਿੱਤਲ ਨੂੰ ਸੋਨਾ ਬਣਾ ਕੇ ਵੇਚੀ ਤੁਰੇ ਜਾਂਦੇ ਆ, ਕਿ ਇਹ ਵੀ ਕਿਤੇ ਐਗਜ਼ਿਟ ਪੋਲ ਇਹੋ ਜਿਹਾ ਕੰਮ ਤੇ ਨਹੀਂ ਕਰੀ ਜਾਂਦੇ। ਦੂਸਰੀ ਗੱਲ, ਪਿਛਲੀ ਵਾਰ ਦੇ ਤੁਸੀਂ ਦੇਖ ਲਓ, ਮੈਨੂੰ ਕੋਈ ਚੈਨਲ ਵਾਲੇ ਸ਼ਰੇਆਮ ਜਾਣੀ ਅੰਕੜੇ ਦਿਖਾ ਕੇ ਕਹੀ ਜਾਣ, ਕੀ ਕਹਿਣ ਕਿ ਦੇਖੋ ਜੀ ਪਿਛਲੀ ਵਾਰੀ ਤੇ ਬਿਲਕੁਲ ਨੇੜੇ ਤੇੜੇ ਆਏ ਸੀ, ਨੇੜੇ ਤੇੜੇ ਆਏ ਸੀ। ਮੈਂ ਕਿਹਾ ਮੈਨੂੰ ਦਿਖਾ ਲਓ ਤੇ ਅੰਕੜੇ ਦੇਖੋ ਕਿੱਥੇ ਨੇੜੇ ਤੇੜੇ ਆਏ ਸੀ। ਉਹ ਥੱਲੇ ਆਪਣਾ ਅੰਕੜਾ ਹੀ ਗਲਤ ਲਿਖਿਆ ਹੋਇਆ ਸੀ।
ਹੂੰ
ਮੈਂ ਕਿਹਾ ਤੁਹਾਡਾ ਤੇ ਅੰਕੜਾ ਹੀ ਗਲਤ ਹੈ, ਮੈਨੂੰ ਤੇ ਜ਼ਬਾਨੀ ਯਾਦ ਸੀਗੇ।
ਹੂੰ
ਉਹਦੇ ਚੋਂ ਫਿਰ ਉਹ ਨਿਕਲਿਆ ਕਿ ਛੇ ਪ੍ਰੈਡਿਕਸ਼ਨਾਂ ਸੀਗੀਆਂ, ਜਿਨ੍ਹਾਂ ਚੋਂ ਚਾਰ ਬਿਲਕੁਲ ਨੇੜੇ ਨਹੀਂ ਸੀਗੀਆਂ ਤੇ ਦੋ ਥੋੜੀਆਂ ਨੇੜੇ ਸੀਗੀਆਂ। ਹੁਣ ਤੁਸੀਂ ਇਹਨਾਂ ਤੇ ਕੀ ਕਰੋਗੇ, ਕਿਹਤੇ ਭਰੋਸਾ ਕਰੋਗੇ? ਜਾਣੀ ਜਿਨ ਜਿਹੜੀਆਂ ਚਾਰ ਸੀਗੀਆਂ ਉਹ ਬਹੁਤ ਘੱਟ ਅੰਕਲਨ ਕਰ ਰਹੇ ਸੀ bjp ਲਈ, ਤਿੰਨ ਸੌ ਦੇ ਕਰੀਬ, ਤਿੰਨ ਸੌ ਦੋ, ਜਦ ਕਿ ਤਿੰਨ ਸੌ ਬਵੰਜਾ ਜਾਂ ਕਿੰਨਾ ਐਨਡੀਏ ਦਾ ਟੋਟਲ ਆਇਆ, ਤਿੰਨ ਸੌ ਤਿੰਨ ਕੱਲੀ bjp ਨੂੰ ਆਇਆ।
ਜੀ।
ਬਾਕੀ ਦੇ ਦਾ ਸਾਢੇ ਕੁ ਤਿੰਨ ਸੌ ਤੱਕ ਸੀ, ਉਹ ਫਿਰ ਠੀਕ ਨਿਕਲਿਆ। ਹੁਣ ਇਸ ਵਾਰੀ ਵੀ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਬੜਾ ਮੁਸ਼ਕਲ ਆ। ਮੈਨੂੰ ਅਜੇ ਵੀ ਜੋਗਿੰਦਰ ਯਾਦਵ ਜਿਸ ਤਰ੍ਹਾਂ ਹੈਗਾ ਤੇ ਚਲੋ ਉਹਨੇ ਬੜੀ ਉਸ ਮੌਕੇ ਤੇ ਕੀਤੀ ਸਾਰੀ ਪ੍ਰੈਡਿਕਸ਼ਨ ਜਿਹੜੀ ਕਰਨੀ ਨਹੀਂ ਸੀ ਚਾਹੀਦੀ, ਕਿਉਂਕਿ ਉਹ rahul gandhi ਦੇ ਨਾਲ ਰਲ ਕੇ ਚੱਲ ਰਿਹਾ ਸੀ ਤੇ ਉਸ ਨੂੰ I N D I A bloc ਨੂੰ ਤੇ ਇਹ ਗਾਂਧੀ ਦੀ, ਮਤਲਬ ਸੌਰੀ congress ਦੀ, rahul gandhi ਦੀ congress ਨੂੰ ਉਸ ਦੇ ਨਾਲ ਨੁਕਸਾਨ ਕਾਫੀ ਹੋਇਆ ਹੋਊਗਾ ਜਿਸ ਢੰਗ ਨਾਲ ਉਹ ਬੋਲਿਆ।
ਹੂੰ ਜੀ।
ਉਹਨੇ ਆਪਣੀ ਵੱਲੋਂ ਤੇ ਇਹ ਗੱਲ ਕਹੀ ਕਿ ਦੇਖੋ ਜੀ ਜੋ ਇਹ ਕਹਿ ਰਹੇ ਆ ਤਿੰਨ ਸੌ ਸੱਤਰ ਆਉਣੀ ਆ, ਚਾਰ ਸੌ ਤੋਂ ਪਾਰ, ਇਹੋ ਜਿਹਾ ਕੁਝ ਨਹੀਂ ਹੋ ਰਿਹਾ, ਦੋ ਸੌ ਚਾਲੀ ਤੋਂ ਦੋ ਸੌ ਸੱਠ ਤੱਕ bjp ਨੂੰ ਆ ਰਹੀ ਹੈ
ਹੂੰ
ਤੇ ਵਿੱਚ ਵਿੱਚ ਨਾਲ ਪਾਰਟੀਆਂ ਬਣਾ ਕੇ ਸਰਕਾਰ ਬਣਾ ਲੂਗਾ। ਹੁਣ ਇਹਦੇ ਨਾਲ ਉਤਸ਼ਾਹਤ ਹੋ ਗਈ bjp ਵੀ ਇਹਨੂੰ ਕੀ ਪਤਾ ਇਹ ਐਵੇਂ ਮਾਰਦਾ ਆ, ਪਰ ਆਊਗੀ ਜ਼ਰੂਰ ਤੇ ਸਾਡੀ ਸਰਕਾਰ ਤੇ ਜਿਹੜਾ ਸਾਡਾ ਵਿਰੋਧੀ ਆ ਉਹ ਵੀ ਕਹਿ ਰਿਹਾ ਆ ਰਹੀ ਹੈ।
ਹੂੰ
ਠੀਕ ਆ, ਉਹਨੇ ਆਪਣੀ ਵੱਲੋਂ ਸਾਇੰਟਿਸਟ ਦੇ ਤੌਰ ਤੇ ਕਿਹਾ ਹੋਣਾ। ਹੋ ਸਕਦਾ ਇਹ ਕਾਫੀ ਹੱਦ ਤੱਕ ਕਿ ਸਰਕਾਰ ਐਨਡੀਏ ਦੀ ਜਾਂ bjp ਦੀ ਬਣੇ, ਜੋ ਮੈਨੂੰ ਦਿਖ ਰਿਹਾ ਆ, ਜੋ ਜਿਹੜੇ ਮੇਰੀ ਮਤਲਬ ਰਫ ਜਿਹਾ ਟੈਂਟੇਟਿਵ ਸਾਰੇ ਬੰਦਿਆਂ ਨੂੰ ਸੁਣ ਕੇ, ਲੋਕਾਂ ਦੇ ਪੋਲ ਪੋਲ ਸੁਣ ਕੇ, ਲੋਕਾਂ ਦੀਆਂ ਡਿਬੇਟਾਂ ਸੁਣ ਕੇ, ਪਰ ਉਹ ਇੰਨੀ ਸੌਖੀ ਨਹੀਂ, ਉਸ ਉਨੀ ਵੱਡੀ ਲੈਂਡਸਲਾਈਡ ਮੈਜੋਰਿਟੀ ਦੇ ਨਾਲ ਨਹੀਂ ਹੈ। ਉਹ ਥੋੜੀ ਜੀ ਮਾਰਜਨਲੀ ਕਿਸੇ ਨਾ ਕਿਸੇ ਨਾਲ ਬਣ ਗੰਢ ਧੁੱਪ ਕਰਕੇ ਸਰਕਾਰ ਬਣ ਸਕਦੀ।
ਤੋਂ ਕੀ ਕੀ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਦੇ ਕੋਈ ਚਾਂਸ ਹਨ? ਮਾੜੇ ਮੋਟੇ ਵੀ ਹੋਣ, ਪਰਸੈਂਟੇਜ ਕੋਈ ਹੋਵੇ, ਇੱਕਾ ਦੁੱਕਾ ਆਪਾਂ ਕਹਿ ਦਿੰਦੇ ਆ ਚਾਂਸ।
ਇੱਥੇ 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 ਮੈਂ ਇਹ ਤੇ ਕਹਿੰਦਾ, ਇਹ ਨਹੀਂ ਤੁਸੀਂ ਆਊਟਰਾਈਟਲੀ ਕਹਿ ਸਕਦੇ ਕਿ ਉਹ ਨਹੀਂ ਬਣ ਸਕਦੇ। ਜਦੋਂ ਇੱਕ ਬੰਦਾ ਮਾਰਜਨਲੀ ਸਰਕਾਰ ਬਣਾ ਰਿਹਾ ਅੱਗੇ ਜਾ ਕੇ ਐਨਡੀਏ ਦੀ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਤੇ ਇਹਦਾ ਮਤਲਬ ਜੇ ਥੋੜਾ ਜਿਹਾ ਸਾਡੀਆਂ ਕੈਲਕੂਲੇਸ਼ਨਾਂ ਗਲਤ ਹੋਣ ਤੇ ਮਾਰਜਨਲੀ ਦੂਜਾ ਵੀ ਤਾਂ ਬਣਾ ਸਕਦਾ।
ਹੂੰ
ਇਸ ਕਰਕੇ ਜਦੋਂ ਜਦੋਂ ਮਾਰਜਨ ਘੱਟ ਹੋਵੇ ਸਾਰੀ ਚੀਜ਼ ਦਾ ਤੇ ਉਹ ਕਿੱਧਰ ਨੂੰ ਉਲਟ ਸਕਦਾ, ਉਹ ਦੂਜੇ ਪਾਸੇ ਨੂੰ ਜਾ ਸਕਦਾ। ਦੋ ਹਜ਼ਾਰ ਦੋ ਸੌ ਪਚਾਨਵੇਂ ਕਹਿਣਾ ਤੇ ਕਾਫੀ ਜ਼ਿਆਦਾ ਗੱਲ ਲੱਗਦੀ ਹੈਗੀ, ਪਰ ਇਹ ਵੀ ਇਹ ਇਹ ਬਿਲਕੁਲ ਆਊਟਰਾਈਟਲੀ ਨਹੀਂ ਤੁਸੀਂ ਕਹਿ ਸਕਦੇ ਕਿ ਉਹਨਾਂ ਦੀ ਸਰਕਾਰ ਨਹੀਂ ਬਣ ਸਕਦੀ। ਕਾਰਨ ਉਹਦਾ ਮੈਂ ਇਹੀ ਦੱਸਦਾ ਕਿ ਜਿਹੜੀ ਹਿੰਦੀ ਬੈਲਟ ਆ ਸਾਰੀ, ਉਹਦੇ ਵਿੱਚ ਪਿਛਲੀ ਵਾਰ ਨਾਲੋਂ ਰਿਸਪੌਂਸ ਕਾਫੀ ਘੱਟ ਹੈਗਾ।
ਹੂੰ
ਹਰਿਆਣਾ ਆ, ਸਾਡੇ ਪੰਜਾਬ ਤੋਂ ਤੇ ਪਿਛਲੀ ਵਾਰੀ ਵੀ ਨਹੀਂ ਸੀ, ਐਤਕੀ ਵੀ ਨਹੀਂ ਹੈਗਾ। ਈਵਨ ਹਿਮਾਚਲ 'ਚ ਵੀ ਜਿਸ ਤਰੀਕੇ ਨਾਲ ਚਾਰੇ ਉਸ ਤਰ੍ਹਾਂ ਨਹੀਂ ਹੈਗਾ। ਹੁਣ ਦੂਜੇ ਜਗ੍ਹਾ ਤੇ ਵੀ ਇਹ ਦੇਖਣਾ ਪਊ, ਪੱਛਮੀ ਯੂਪੀ 'ਚ ਨਹੀਂ ਹੈਗਾ। ਈਵਨ ਯੂਪੀ 'ਚ ਵੀ ਪਿਛਲੇ ਜਿੰਨਾ ਨਹੀਂ ਉਹਨਾਂ ਨੂੰ ਮਿਲੂਗਾ ਰਿਸਪੌਂਸ, ਘੱਟ ਆ, ਦਸ ਬਾਰਾਂ ਪੰਦਰਾਂ ਸੀਟਾਂ ਜ਼ਰੂਰ ਘਟੀਆਂ ਹੋਣਗੀਆਂ। congress ਦਾ ਓਵਰਆਲ ਵੋਟ ਪਰਸੈਂਟੇਜ ਤੇ ਉਹਨਾਂ ਦਾ ਜਿਹੜਾ ਪ੍ਰਭਾਵ ਆ ਉਹ ਵਧਿਆ, ਪੈਨੀਟ੍ਰੇਟ ਹੋਇਆ, ਦੂਰ ਤੱਕ ਗਿਆ। ਇਸ ਲਈ ਸਾਡਾ ਮੇਰਾ ਸੋਚਣਾ ਇਹ ਆ ਕਿ ਕੋਈ ਇਹੋ ਜਿਹਾ ਚਮਤਕਾਰ ਹੋ ਸਕਦਾ। ਇਹ ਨਹੀਂ ਕਿ ਤੁਸੀਂ ਕਿ ਬਿਲਕੁਲ ਹੀ ਉਹਨਾਂ ਨੂੰ ਆਊਟਰਾਈਟਲੀ ਕਹਿ ਸਕਦੇ ਕਿ ਨਹੀਂ ਉਹ ਤੇ ਘਰੇ ਬਹਿ ਜਾਣ, ਉਹਨਾਂ ਨੂੰ ਤਾਂ ਕੱਲ੍ਹ ਟੀਵੀ ਦੇਖਣ ਦੀ ਲੋੜ ਨਹੀਂ ਹੈਗੀ, ਉਹਨਾਂ ਤੇ ਮਤਲਬ ਆਪਣੀਆਂ ਵੋਟਾਂ ਹੀ ਲੋਕਾਂ ਨੇ ਵੇਸਟ ਕਰ ਲਈ, ਇਸ ਤਰ੍ਹਾਂ ਨਹੀਂ ਹੈ।
ਹੂੰ
ਕੱਲ੍ਹ ਵੇਖਣਾ ਚਾਹੀਦਾ ਲੋਕਾਂ ਨੂੰ। ਮੈਨੂੰ ਲੱਗਦਾ ਕਈ ਜਗ੍ਹਾ ਤੇ ਬੜਾ ਵਧੀਆ ਮੁਕਾਬਲਾ ਹੋਊਗਾ, ਗਹਿਗੱਚ ਮੁਕਾਬਲਾ ਹੋਊਗਾ, ਸਖਤ ਮੁਕਾਬਲਾ
ਓਪੋਜੀਸ਼ਨ ਪਿਛਲੀ ਵਾਰ ਨਾਲੋਂ ਜ਼ਿਆਦਾ ਮਜ਼ਬੂਤ ਹੋ ਕੇ ਆਊ?
ਬਿਲਕੁਲ ਆਊਗੀ, ਪਿਛਲੀ ਵਾਰ ਨਾਲੋਂ ਆਪੋਜੀਸ਼ਨ ਜ਼ਿਆਦਾ ਮਜ਼ਬੂਤ।
ਠੀਕ ਹੈ। ਪੰਜਾਬ ਦੀ ਮੈਂ ਗੱਲ ਕਰਾਂ, ਪੰਜਾਬ ਦੇ ਵਿੱਚ ਜਿਹੜੀ ਵੋਟ ਪ੍ਰਤੀਸ਼ਤਤਾ ਸਾਹਮਣੇ ਆਈ ਹੈ ਉਹ ਬਾਹਠ ਦਸ਼ਮਲਵ ਅੱਸੀ ਪ੍ਰਤੀਸ਼ਤ ਆਈ ਹੈ। ਪਿਛਲੀ ਵਾਰ ਮੇਰੇ ਖਿਆਲ ਨਾਲ ਪੈਂਹਠ ਪ੍ਰਤੀਸ਼ਤ ਦੇ ਕਰੀਬ ਸੀ। ਐਤਕੀ ਤਿੰਨ ਪ੍ਰਤੀਸ਼ਤ ਵੋਟ ਜਿਹੜੀ ਪਰਸੈਂਟੇਜ ਹੈ ਉਹ ਡਾਊਨ ਗਈ ਹੈ ਪੰਜਾਬ 'ਚ। ਨਾਲ ਮੈਂ ਇਹ ਵੀ ਜ਼ਿਕਰ ਕਰੂੰਗਾ, ਬਠਿੰਡੇ ਵਾਲਿਆਂ ਨੇ ਕਮਾਲ ਕਰਤੀ। ਪੰਜਾਬ 'ਚ ਬਠਿੰਡੇ ਵਾਲਿਆਂ ਨੇ ਸਭ ਤੋਂ ਵੱਧ ਵੋਟ ਪੋਲ ਕੀਤੀ ਹੈ, ਸੱਤਰ ਪ੍ਰਤੀਸ਼ਤ ਦੇ ਕਰੀਬ ਵੋਟ ਹੈ ਜਿਹੜੀ ਬਠਿੰਡੇ 'ਚ ਪੋਲ ਹੋਈ ਹੈ। ਤੁਹਾਨੂੰ ਕੀ ਲੱਗਦਾ ਹੈ, ਪੰਜਾਬ 'ਚ ਜੋ ਵੋਟ ਪਰਸੈਂਟੇਜ ਦੀ ਗਿਰਾਵਟ ਆਈ ਹੈ ਉਸ ਦਾ ਕਿਸ ਤੇ ਅਸਰ ਪਊਗਾ, ਕਿਹੜੀ ਪਾਰਟੀ ਤੇ? ਤੇ ਅੱਸੀ ਜਿਹੜਾ ਸੱਤਰ ਪ੍ਰਤੀਸ਼ਤ ਤੱਕ ਵੋਟ ਪੈ ਗਈ ਹੈ ਬਠਿੰਡੇ 'ਚ, ਉਸ ਦਾ ਕਿਸ ਨੂੰ ਫਾਇਦਾ ਹੋਊਗਾ? ਕੀ ਬੀਬੀ ਬਾਦਲ ਨੂੰ ਇਸ ਦਾ ਕੋਈ ਲਾਹਾ ਹੋਊਗਾ ਜਾਂ ਨਹੀਂ?
ਦੇਖੋ, ਇਹ ਗੱਲ ਤੇ ਬੜੀ ਸਾਫ਼ ਆ ਨਾ ਕਿ ਇੰਨੀ ਲੋਕ ਤੇ ਦੋ ਲੋਕ ਤੇ ਵੈਦਰ ਦਾ ਵੀ ਕਹਿੰਦੇ ਆ, ਕਹਿੰਦੇ ਕਿ ਸ਼ਾਮ ਨੂੰ ਚਾਰ ਕੁ ਵਜੇ ਮੀਂਹ ਪੈ ਗਿਆ, ਉਦੋਂ ਬਾਅਦ ਹੀ ਫਟਾਫਟ ਲੋਕਾਂ ਨੇ ਵੋਟਾਂ ਜਾ ਕੇ ਪਾਉਣੀਆਂ ਸ਼ੁਰੂ ਕਰਤੀਆਂ, ਵੋਟਾਂ ਦੀ ਪਰਸੈਂਟੇਜ ਵੱਧ ਗਈ। ਲੋਕ ਤੇ ਇਹ ਵੀ ਗੱਲਾਂ ਕਰਦੇ ਆ, ਪਰ ਇਹ ਇੱਕ ਛੋਟਾ ਕਾਰਨ ਹੋ ਸਕਦਾ, ਫਰਿੰਜ ਕਾਰਨ, ਮਤਲਬ ਕੋਈ ਮੁੱਖ ਕਾਰਨ ਨਹੀਂ। ਮੁੱਖ ਕਾਰਨ ਇਹ ਹੈ ਕਿ ਲੜਾਈ ਇੰਨੀ ਗਹਿਗੱਚ ਸ਼ੁਰੂ ਤੋਂ ਹੀ ਉੱਥੇ ਦੀ ਹੈ ਔਰ ਇੰਨੀ ਪ੍ਰੈਸਟੀਜੀਅਸ ਸੀਟ ਹੈਗੀ ਆ ਕਿ ਜਿਹਦੇ ਵਿੱਚ ਆਮ ਆਦਮੀ ਪਾਰਟੀ ਲਈ ਵੀ ਗੁਰਮੀਤ ਸਿੰਘ ਖੁੱਡੀਆਂ ਇੱਕ ਠੀਕ ਕੈਂਡੀਡੇਟ ਹੈਗੇ, ਆਪਾਂ ਹਮੇਸ਼ਾ ਇਹੋ ਗੱਲ ਕਹਿੰਦੇ ਆਏ ਹਾਂ, ਉਹ ਬਿਲਕੁਲ ਮਜ਼ਬੂਤ ਕੈਂਡੀਡੇਟ ਹੈਗੇ ਆ ਔਰ ਉਹਨਾਂ ਦੀ ਇੱਕ ਛਵੀ ਹੈ, ਪਰਿਵਾਰਕ ਛਵੀ ਵੀ ਹੈਗੀ।
ਹੂੰ ਮਜ਼ਬੂਤ ਨੇ।
ਦੂਜੇ ਪਾਸੇ ਜਿਹੜਾ ਜਿਹੜਾ ਐਤਕੀ ਘਾਟਾ ਪੈਂਦਾ ਆ ਇਹਨਾਂ ਨੂੰ, ਅਕਾਲੀ ਦਲ ਨੂੰ ਜਾਂ ਬੀਬੀ ਹਰਸਿਮਰਤ ਕੌਰ ਬਾਦਲ ਹੋਣਾਂ ਨੂੰ, ਉਹ ਵੋਟ ਜਿਹੜੀ bjp ਦੀ ਅਲੱਗ ਹੋ ਗਈ, ਉਹਨਾਂ ਦਾ ਆਪਣਾ ਕੈਂਡੀਡੇਟ ਹੈਗਾ, ਉਹ ਉਹਨਾਂ ਨੂੰ ਸਿੱਧਾ ਘਾਟਾ, ਕੀ ਉਹ ਘਾਟਾ ਕਵਰ ਕਰ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਉਹਨਾਂ ਲਈ ਵੱਡੀ ਚੁਣੌਤੀ ਸੀ ਥਰੂ ਆਊਟ।
ਹੂੰ
ਤੀਜੀ ਗੱਲ ਕਿ ਲੱਖਾ ਸਿਧਾਣਾ ਕਿਹਦੀ ਵੋਟ ਤੋੜੂਗਾ, ਇਹ ਵੀ ਤੇ ਇੱਕ ਆਪਣੇ ਆਪ 'ਚ ਹੈਗਾ,
ਇਹ ਇਹ ਮੰਨ ਸਕਦੇ ਹਾਂ ਕਿ ਲੱਖਾ ਸਿਧਾਣਾ ਜਿਹੜੀ ਲੱਖੇ ਨੂੰ ਜ਼ਿਆਦਾ ਸਿੱਖ ਵੋਟ ਪਊਗੀ ਤੇ ਸਿੱਖ ਵੋਟ ਹੀ ਬੀਬੀ ਬਾਦਲ ਨੂੰ ਪੈਂਦੀ ਸੀ, ਜ਼ਿਆਦਾਤਰ ਅਕਾਲੀ ਦਲ ਨੂੰ ਸਿੱਖ ਹੀ ਪਾਉਂਦੇ ਸੀ। bjp ਕਰਕੇ ਹਿੰਦੀ ਵੋ ਹਿੰਦੂ ਵੋਟ ਹੈ ਜਿਹੜੀ ਉਹ bjp ਨਾਲ ਜੁੜ ਗਈ, ਅਲੱਗ ਹੋ ਗਈ। ਕੀ ਲੱਗਦਾ ਕਿ ਇਸ ਨਾਲ ਬੀਬੀ ਬਾਦਲ ਨੂੰ ਝਟਕਾ ਲੱਗ ਸਕਦਾ ਹੈ ਜਾਂ ਵੋਟ ਬੈਂਕ 'ਚ ਗਿਰਾਵਟ ਆ ਸਕਦੀ ਹੈ?
ਦੋਹਾਂ ਨੂੰ ਲੱਗੂਗਾ।
ਜਿਹੜਾ ਯੂਥ ਇਨ ਜਨਰਲ ਹੈ, ਜਿਹੜਾ ਭਾਵੁਕ ਹੋ ਜਾਂਦਾ ਜਾਂ ਜਿਹੜਾ ਉਸ ਕਿਸਮ ਨਾਲ ਜ਼ਿਆਦਾ।
ਸਿੱਖ ਸੈਂਟੀਮੈਂਟਸ ਜੁੜੇ ਹੋਏ ਨੇ ਲੱਖੇ ਸਿਧਾਣੇ ਨਾਲ, ਜਿਹੜੇ ਨੌਜਵਾਨ ਜੁੜੇ ਹੋਏ ਨੇ, ਮੇਰੇ ਖਿਆਲ ਨਾਲ ਉਹ ਸਿੱਖੀਜ਼ਮ ਨਾਲ ਵੀ ਜੁੜੇ ਹੋਏ ਨੇ, ਕੀ ਉਹ ਜਿਹੜੀ ਵੋਟ ਅਕਾਲੀ ਦਲ ਦੀ ਪ੍ਰਭਾਵਿਤ ਹੋਊਗੀ?
ਆਹੋ, ਹੁਣ ਪਤਾ ਨਹੀਂ ਲੱਖੇ ਸਿਧਾਣੇ ਨਾਲ ਕਿਹੋ ਜਿਹੇ ਸਿੱਖ ਸੈਂਟੀਮੈਂਟ ਜੁੜਨੇ ਚਾਹੀਦੇ ਆ ਜਾਂ ਜੁੜੇ ਹੋਏ ਆ, ਲੋਕ ਕਿਵੇਂ ਜੋੜ ਲੈਂਦੇ ਆ, ਇਹ ਤੇ ਮੈਨੂੰ ਮੇਰੀ ਸਮਝ ਤੋਂ ਤੇ ਬਾਹਰ ਆ। ਪਰ ਇਹ ਤੁਹਾਡੀ ਪ੍ਰੈਕਟੀਕਲੀ ਗੱਲ ਤੁਸੀਂ ਜਿਹੜੀ ਕਹਿ ਰਹੇ ਇਸ ਤਰ੍ਹਾਂ ਹੈ ਕਿ ਕਾਫੀ ਇੱਕ ਯੂਥ ਵੱਡੀ ਗਿਣਤੀ 'ਚ ਉਹ ਤੋਂ ਪ੍ਰਭਾਵਿਤ ਹੁੰਦਾ। ਉਹਦਾ ਕਾਰਨ ਸਿੱਖ ਸੈਂਟੀਮੈਂਟ ਨਾਲੋਂ ਜ਼ਿਆਦਾ ਜੋ ਉਹਨਾਂ ਦੀ ਅਪਰੋਚ ਹੈਗੀ ਉਹ ਬੜੀ ਇੰਪੋਰਟੈਂਟ ਹੈਗੀ।
ਹੂੰ
ਜਿਸ ਤਰੀਕੇ ਨਾਲ ਜਿਹਨੂੰ ਰੋਬਿਨ ਹੁੱਡ ਕਰੈਕਟਰ ਕਹਿੰਦੇ ਆ, ਜਿਸ ਤਰ੍ਹਾਂ ਸਾਡੇ ਜੱਕਾ ਜੱਗਾ ਸੀਗਾ, ਬੜਾ ਪਾਪੂਲਰ ਸੀਗਾ, ਉਹ ਵੱਡਿਆਂ ਤੋਂ ਪੈਸੇ ਮਾਂਜਦਾ ਸੀਗਾ, ਜਾਣੀ ਲੁੱਟਦਾ ਖੋਹਦਾ ਸੀ, ਕੁੱਟਦਾ ਮਾਰਦਾ ਵੀ ਜੋ ਵੀ ਸੀਗਾ, ਤੇ ਛੋਟਿਆਂ 'ਚ ਆਪਣੀ ਛਵੀ ਵੀ ਬਣਾ ਕੇ ਰੱਖਦਾ ਸੀ ਤੇ ਵੰਡਦਾ ਵੀ ਸੀ।
ਹੂੰ
ਇਹ ਜਿਹੜੇ ਇੱਥੇ ਦੇ ਵੀ ਮੁਖਤਾਰ ਅੰਸਾਰੀ ਜਾਂ ਹੋਰ, ਤੁਹਾਨੂੰ ਪਤਾ ਤੀਹ ਹਜ਼ਾਰ ਲੋਕ ਇਕੱਠੇ ਹੋ ਗਏ ਸੀ ਉਹਦੇ ਉੱਥੇ ਜਨਾਜ਼ੇ ਦੇ ਉੱਤੇ ਬਾਅਦ 'ਚ। ਉਹ ਕੌਣ ਸੀਗੇ?
ਹੂੰ
ਜਿਨ੍ਹਾਂ ਦੀ ਉਹ ਮਦਦ ਕਰਦਾ ਸੀਗਾ, ਉਹ ਪਾਪੂਲਰ ਸੀਗੇ, ਬਾਕੀ ਸਾਰਿਆਂ ਨੂੰ ਪਤਾ ਕਿ ਉਹ ਗੈਂਗਸਟਰ ਸੀ। ਇਹ ਜਿਹੜਾ ਕੰਮ ਆ ਨਾ ਸਾਡੇ, ਉਹ ਸਾਰੀ ਜਗ੍ਹਾ ਇਹਨਾਂ ਦਾ ਇੱਕ ਛਵੀ ਦਾ ਹੈਗਾ, ਉਹ ਵੋਟ ਉਹਨਾਂ ਨੂੰ ਉਸ ਕਰਕੇ ਪੈ ਜਾਂਦੀ ਆ ਵੀ ਕਿਸੇ ਦਾ ਕੋਈ ਕੰਮ ਕੀਤਾ ਹੁੰਦਾ, ਕਿਸੇ ਦਾ ਕੰਮ, ਜਾਣੀ ਉਹ ਤੁਸੀਂ ਸਰਕਾਰ ਦੇ ਵਿੱਚ ਇੱਕ ਆਪਣੀ ਸਰਕਾਰ ਹੈ, ਛੋਟੀ ਸਰਕਾਰ ਆ, ਤੇ ਉਸ ਕਰਕੇ ਉਹ ਵੋਟ ਜਿਹੜੀ ਲੈ ਜਾਣਗੇ ਉਹ ਉਹਨਾਂ ਸਾਰੇ ਖਾਸ ਕਰ ਨੌਜਵਾਨਾਂ ਦੀ ਲੈ ਜਾਣਗੇ।
ਜੀ
ਹੋ ਸਕਦਾ ਉਹ ਦੋਹਾਂ ਧਿਰਾਂ ਦੀ ਵੋਟ ਟੁੱਟੇ, ਜਿਹਦੇ 'ਚ ਜ਼ਿਆਦਾ ਵੋਟ ਮੈਨੂੰ ਲੱਗਦਾ ਥੋੜ੍ਹੀ ਜਿਹੀ ਮਤਲਬ ਜ਼ਿਆਦਾ ਝਾੜੂ ਵਾਲੀ ਦੀ ਵੋਟ ਜਾ ਸਕਦੀ, ਆਮ ਆਦਮੀ ਪਾਰਟੀ ਦੀ ਜਾ ਸਕਦੀ।
ਠੀਕ ਹੈ, ਕਿਉਂਕਿ ਵਿਰੋਧ ਵੀ
ਕਿਉਂ ਮੈਂ ਕਹਿੰਦਾ? ਕਿਉਂਕਿ ਉਹਨਾਂ ਨੂੰ ਫ੍ਰੀ ਫਲੋਟਿੰਗ ਵੋਟ ਜ਼ਿਆਦਾ ਪੈਂਦੀ, ਕਿਉਂਕਿ ਜਿਸ ਏਰੀਏ 'ਚੋਂ ਮੈਂ ਗੁਰਮੀਤ ਖੁੱਡੀਆਂ ਜਾਂ ਜਿਸ ਏਰੀਏ 'ਚ ਉਹਨਾਂ ਦਾ ਪ੍ਰਭਾਵ ਹੋ ਤੇ ਉਹਨਾਂ ਦੀ ਪੱਕੀ ਵੋਟ ਹੋਊਗੀ।
ਠੀਕ ਹੈ।
ਦੂਜੀ ਜਿਹੜੀ ਉਂਝ ਪੈਂਦੀ ਹੈ ਸੈਂਟੀਮੈਂਟ ਦੇ ਨਾਲ ਵੋਟ ਪੈਂਦੀ ਹੈ, ਉਹ ਸੈਂਟੀਮੈਂਟ ਇਹ ਵੀ ਲੈ ਜਾਣਗੇ। ਕੁਛ ਹਿੱਸਾ ਅਕਾਲੀ ਦਲ ਦਾ ਵੀ ਲਿਜਾ ਸਕਦੇ ਜਿਹੜਾ ਤੁਸੀਂ ਸਿੱਖ ਸੈਂਟੀਮੈਂਟ ਕਹਿੰਦੇ ਆ, ਪਰ ਜ਼ਿਆਦਾਤਰ ਉਹਦੇ ਚੋਂ ਸਿੱਖ ਸੈਂਟੀਮੈਂਟ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ ਚੋਣ ਲੜ ਰਹੇ, ਨਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਪ੍ਰੋਗਰਾਮ ਦੇ ਉਹ ਬਣ ਗਏ ਆ, ਸਮਝੇ ਜੀ?
ਹੂੰ
ਸੈਂਟੀਮੈਂਟ ਉਹਦੇ 'ਚ ਕੋਈ ਉਹੋ ਜਿਹਾ ਹੈ ਨਹੀਂ। ਉਹ ਤੇ ਪਿਛਲੀ ਵਾਰੀ ਐਸ ਐਸ ਐਮ ਤੋਂ ਲੜੀ ਸੀ, ਸੰਯੁਕਤ ਸਮਾਜ ਮੋਰਚੇ ਤੋਂ, ਜਿਹੜਾ ਰਾਜੇਵਾਲ ਹੋਣਾਂ ਦੀ ਟਿਕਟ ਤੋਂ ਲੜੀ ਸੀ ਉਹਨੇ, ਤੇ ਉਹ ਤੇ ਜਿੱਥੋਂ ਟਿਕਟ ਮਿਲ ਜੇ ਉੱਥੋਂ ਹੀ ਉਹ ਲੜ ਲੈਂਦੇ ਆ।
ਹੂੰ
ਉਹਨਾਂ ਦਾ ਆਪਣਾ ਏਜੰਡਾ, ਪਰਸਨਲ ਏਜੰਡਾ ਆ, ਪੋਲਿਟਿਕਸ ਦਾ, ਪਾਵਰ ਦਾ ਏਜੰਡਾ ਹੈਗਾ। ਉਹ ਫਿਰ ਉਸ ਕਿਸਮ ਨਾਲ ਉਹਨਾਂ ਨੂੰ ਸਹੂਲੀਅਤ ਇਹ ਹੋ ਜਾਂਦੀ ਆ ਕਿ ਚਲੋ ਇੱਕ ਜਿਹੜੀ ਆ ਆਰਗੇਨਾਈਜ਼ਡ ਪਾਰਟੀ ਦਾ ਸਿੰਬਲ ਮਿਲ ਜਾਣਾ, ਉਹਦੇ ਨਾਲ ਥੋੜ੍ਹਾ ਜਿਹਾ ਇੰਪੀਟਸ ਮਿਲ ਜਾਂਦਾ, ਜਿਵੇਂ ਤੁਸੀਂ ਵੀ ਕਹਿ ਰਹੇ ਆ ਕਿ ਸਿੱਖ ਸੈਂਟੀਮੈਂਟ। ਉਂਝ ਹਰਸਿਮਰਤ ਕੌਰ ਬਾਦਲ ਹੋਣਾਂ ਨੂੰ ਆਪਣੀ ਜਿਹੜੀ ਬੱਝਵੀਂ ਵੋਟ ਆ ਉਹ ਕਾਫੀ ਪੈ ਜੂਗੀ, ਪਰ ਇਸ ਸੀਟ ਦੇ ਉੱਤੇ ਇੰਜ ਨਹੀਂ ਤੁਸੀਂ ਕਹਿ ਸਕਦੇ ਕਿ ਉਹ ਜਿੱਤੀ ਪਈ ਆ, ਜਿਵੇਂ ਕਿ ਸ਼ੁਰੂ ਸ਼ੁਰੂ ਚ ਲੱਗਦਾ ਸੀ।
ਫਸੀ ਪਈ ਹੈ ਸੀਟ, ਫਸ ਗਈ ਸੀਟ, ਫਸ ਗਈ ਬਠਿੰਡੇ ਤੋਂ ਮੁੱਖ ਮੰਤਰੀ ਕਹਿ ਰਹੇ ਨੇ।
ਫਸੀ ਪਈ ਹੈ, ਫਸੀ ਪਈ ਹੈ, ਬਹੁਤ ਛੋਟੇ, ਬਿਲਕੁਲ ਛੋਟੇ ਮਾਰਜਨ ਦੇ ਨਾਲ ਕੋਈ ਵੀ ਅੱਗੇ ਜਾ ਸਕਦਾ।
ਹੂੰ ਠੀਕ ਹੈ, ਮੈਂ ਪਟਿਆਲਾ ਸੀਟ ਤੇ ਆਉਂਗਾ। ਆਪਾਂ ਬੀਬੀ ਬਾਦਲ ਹੋਰਾਂ ਦੀ ਗੱਲ ਕਰ ਰਹੇ ਸੀ, ਨਾਲ ਨਾਲ ਮੈਂ ਹੁਣ ਗੱਲ ਕਰੂੰਗਾ ਪਰਨੀਤ ਕੌਰ ਹੋਰਾਂ ਦੀ। ਉਹ ਵੀ ਇੱਕ ਮਹਿਲਾ ਉਮੀਦਵਾਰ ਸੀ, bjp ਵੱਲੋਂ ਸੀ, ਹਾਲਾਂਕਿ ਐਤਕੀ ਪਿਛਲੀ ਵਾਰ congress ਵੱਲੋਂ ਸੀ। ਪਟਿਆਲਾ ਸੀਟ ਤੇ ਕੀ ਸਮੀਕਰਨ ਦੇਖਦੇ ਹੋ? ਪਟਿਆਲੇ 'ਚ ਵੀ VOTING ਹੈ ਜਿਹੜੀ ਠੀਕ ਠੀਕ ਹੋ ਗਈ ਹੈ, ਹਾਲਾਂਕਿ ਜਿਹੜਾ ਪਟਿਆਲੇ ਦਾ ਰੂਰਲ ਏਰੀਆ ਹੈ, ਦਿਹਾਤੀ ਏਰੀਆ, ਉੱਥੋਂ ਵੋਟ ਘੱਟ ਪਈ ਹੈ, ਜਿੱਥੋਂ ਡਾਕਟਰ ਬਲਬੀਰ ਵਿਧਾਇਕ ਚੁਣੇ ਗਏ ਅਤੇ ਮਿਨਿਸਟਰ ਬਣੇ, ਉਸ ਇਲਾਕੇ ਚੋਂ, ਉਸ ਹਲਕੇ ਚੋਂ ਵੋਟ ਪਰਸੈਂਟੇਜ ਕਿਤੇ ਨਾ ਕਿਤੇ ਐਤਕੀ ਡਾਊਨ ਗਈ ਹੈ। ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ ਕੀ ਸਥਿਤੀ ਦੇਖਦੇ ਹੋ? ਕਿਉਂਕਿ ਸ਼ਤੁਰਾਣਾ ਹੋ ਗਿਆ, ਸਮਾਣਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਵਿਧਾਨ ਸਭਾ ਹਲਕਿਆਂ 'ਚ ਖੁੱਲ੍ਹ ਕੇ ਵੋਟ ਪਈ ਹੈ, ਕਾਫੀ ਵੋਟ ਪਰਸੈਂਟੇਜ ਵੱਧ ਕੇ ਆਇਆ ਉਧਰੋਂ। ਤੁਹਾਨੂੰ ਕੀ ਲੱਗਦਾ ਉਹ ਵੋਟ congress ਦੇ ਵੱਲ ਸ਼ਿਫਟ ਹੋਊਗੀ, ਡਾਕਟਰ ਗਾਂਧੀ ਨੂੰ ਫਾਇਦਾ ਹੋਊਗਾ?
ਦੇਖੋ, ਗਾਂਧੀ ਦਾ ਵੀ ਲੱਖੇ ਸਿਧਾਣੇ ਵਾਲਾ ਹੀ ਕੰਮ ਆ।
ਹੂੰ
ਉਹਨਾਂ ਨੇ ਉਹਨਾਂ ਦੀ ਇੱਕ ਟਿਕਟ ਲੈ ਲਈ ਆ। ਉਹਨਾਂ ਦਾ ਆਪਣਾ ਬੜਾ ਪ੍ਰਭਾਵ ਆ ਔਰ ਉਹਨਾਂ ਦਾ ਪ੍ਰਭਾਵ ਸਮਾਜ ਸੇਵੀ ਵਾਲਾ ਪ੍ਰਭਾਵ ਆ ਕਿ ਇਹ ਇੱਕ ਇਹੋ ਜਿਹੇ ਇਨਸਾਨ ਆ ਜਿਹੜੇ ਅਪਰਾਈਟ ਆ, ਇਮਾਨਦਾਰ ਆ, ਖੁੱਲ੍ਹ ਕੇ ਗੱਲ ਕਰਦੇ ਆ, ਲੋਕਾਂ ਵਰਗੇ ਆ, ਲੋਕਾਂ ਦੇ ਨਾਲ ਖੜੇ ਹੁੰਦੇ, ਜਿਹੜਾ ਕਿ ਅਸਲ ਮਾਇਨਿਆਂ 'ਚ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਠੀਕ ਹੈ
ਪਹਿਲੀ ਵਾਰੀ ਤੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਲੜੇ। ਕੇਜਰੀਵਾਲ ਹੁਣਾਂ ਨੂੰ ਲੱਗਾ ਕਿ ਨਹੀਂ, ਇਹ ਤੇ ਐਵੇਂ ਆਮ ਆਦਮੀ ਕਹਿੰਦਾ ਹੀ ਆ, ਇਹ ਖਾਸਮ ਖਾਸ ਆ, ਜਦ ਕਿ ਉਹ ਖਾਸਮ ਖਾਸ ਸੀ, ਇਹ ਆਮ ਆਮ ਸੀਗੇ।
ਹੂੰ
ਆਮ ਉਹਨਾਂ ਨੂੰ ਅਸਲੀ ਆਮ ਜਿਹੜੇ ਆ ਉਹ ਪਚੇ ਨਹੀਂ, ਉਹਨਾਂ ਨੇ ਚੱਕ ਕੇ ਸਸਪੈਂਡ ਕਰਤੇ। ਉਸ ਕਰਕੇ ਇਹ ਬੰਦੇ ਦਾ, ਜਾਣੀ ਧਰਮਵੀਰ, ਡਾਕਟਰ ਧਰਮਵੀਰ ਗਾਂਧੀ ਦਾ ਆਪਣੇ ਤੌਰ ਤੇ ਪ੍ਰਭਾਵ ਕਾਫੀ ਹੈਗਾ, ਇਲਾਕੇ 'ਚ ਹੈਗਾ। ਲਗਾਤਾਰ ਇੱਕ ਉਹਨਾਂ ਦੀ ਆਪਣੀ ਕਲਾਇੰਟੀਲ ਹੈਗੀ, ਜਿਹੜੀ ਜਿੱਥੇ ਉਹ ਕਲੀਨਿਕ ਹੈ, ਡਾਕਟਰ ਹੈਗੇ ਆ, ਰੋਜ਼ ਜਿਹੜਾ ਸੌ, ਦੋ ਸੌ, ਡੇਢ ਸੌ ਬੰਦਾ ਆਉਂਦਾ ਉੱਥੇ, ਜਿੰਨੇ ਵੀ ਆਉਂਦੇ ਆ ਉਹ ਨਿਹਾਲ ਹੋ ਕੇ ਜਾਂਦੇ ਆ। ਉਹ ਸਾਰੇ ਇਹਨਾਂ ਦਾ ਬਹੁਤੇ ਉਹਨਾਂ ਚੋਂ ਇਹਨਾਂ ਦੇ ਅਪੰਸ਼ਕ ਹੈਗੇ ਆ ਕਿ ਮਤਲਬ ਜਿਹੜੇ ਇਹਨਾਂ ਦੀ ਵਾਹਵਾਹੀ ਕਰਦੇ ਆ। ਇਸ ਲਈ ਉਹਨਾਂ ਨੂੰ ਕੰਪੇਨ ਪਿਛਲੀ ਵਾਰੀ ਵੀ ਤਾਂਹੀਆਂ ਤੇ ਇੱਕ ਲੱਖ ਬਾਹਠ ਹਜ਼ਾਰ ਤੋਂ ਉੱਪਰ ਵੋਟ ਲੈ ਗਏ ਸੀ।
ਹੂੰ
ਉਹਨਾਂ ਦਾ ਨਿੱਜੀ ਪ੍ਰਭਾਵ ਆ। ਇਹ ਧਰਮਵੀਰ ਗਾਂਧੀ ਇਹ ਨਹੀਂ ਕਿ ਆਪ ਵੱਡੇ ਪੱਧਰ ਤੇ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਸਭ ਤੋਂ ਅੱਗੇ ਨਜ਼ਰ ਆ ਰਹੇ ਆ, ਸਗੋਂ ਉਹਨਾਂ ਦਾ congress ਵਿੱਚ ਜੁਆਇਨ ਕਰਨ ਦੇ ਨਾਲ, ਜਿਹੜਾ ਕਿ ਉੱਥੇ ਜਾ ਕੇ ਦਿੱਲੀ ਜਾ ਕੇ ਜੁਆਇਨ ਕੀਤਾ ਜਦੋਂ ਖਬਰ ਆਈ, ਤੇ ਹੋਰ ਕਾਂਗਰਸੀਆਂ ਦਾ ਵੀ ਰੈਪੂਟੇਸ਼ਨ ਤੇ ਰੁਤਬਾ ਥੋੜਾ ਜਿਹਾ ਇੰਪਰੂਵ ਹੋਇਆ ਵੀ ਅੱਛਾ, ਜੇ ਗਾਂਧੀ ਵਰਗੇ ਬੰਦੇ congress ਵਿੱਚ ਆ ਰਹੇ ਆ ਤੇ ਇਹਦਾ ਮਤਲਬ congress ਦੇ ਵਿੱਚ ਕੋਈ ਉਮੀਦ ਲਾਉਣੀ ਚਾਹੀਦੀ ਹੈ।
ਹੂੰ ਹੂੰ ਹੂੰ
ਉਹਨਾਂ ਨੇ ਆਪਣਾ ਜਿਹੜਾ ਰੁਤਬਾ ਆ ਉਹ congress ਦੇ ਨਾਲ ਜੋੜ ਕੇ ਬਾਕੀ ਕਾਂਗਰਸੀਆਂ ਦੇ ਦਾ ਵੀ ਸਾਬਣ ਦਾ ਕੰਮ ਕੀਤਾ ਵੀ ਚਲੋ ਜਿੱਥੇ ਕਿਤੇ ਮੈਲ ਮੂਲ ਸੀ ਉਹ ਉਹਨਾਂ ਦੀ ਕੱਟਤੀ।
ਠੀਕ ਹੈ।
ਇਹ ਇਸ ਕਰਕੇ ਜੇ ਕੋਈ ਪੰਜਾਬ ਚੋਂ ਬਿਲਕੁਲ ਹੀ ਕਲੀਅਰ ਸੀਟ ਲੱਗਦੀ, ਹਾਲਾਂਕਿ ਜਦ ਤੱਕ ਰਿਜ਼ਲਟ ਨਹੀਂ ਆਉਂਦੇ ਉਦੋਂ ਤੱਕ ਕਹਿ ਤੇ ਨਹੀਂ ਸਕਦੇ, ਜਿਹੜੀ ਲੱਗਦੀ ਆ ਕਿ ਬਿਲਕੁਲ ਹੀ ਜਿੱਤੀ ਪਈ ਹੈ ਇੱਕ ਪਾਸੇ, ਜਿਹਦਾ ਕੌਨਫੀਡੈਂਸ ਨਾਲ ਸਾਰੇ ਲੋਕ ਕਹਿ ਰਹੇ ਆ, ਵਿੱਚੇ ਕਾਂਗਰਸੀਆਂ ਨੇ ਤੇ ਖੈਰ ਕਹਿਣਾ ਹੀ ਕਹਿਣਾ, ਦੂਜੇ ਵੀ ਸਾਰੇ ਕਹਿ ਰਹੇ ਆ, ਉਹ ਗਾਂਧੀ, ਧਰਮਵੀਰ ਗਾਂਧੀ ਵਾਲੀ ਸੀਟ ਹੈ ਕਿ ਉਹ ਜਿੱਤ ਚੁੱਕੇ ਆ ਔਰ ਮਾਰਜਨ ਕਿੰਨਾ ਕੁ ਆਉਂਦਾ ਉਹ ਦੇਖਣ ਦੀ ਗੱਲ ਆ।
ਹੂੰ
ਪਰ ਉਹਨਾਂ ਨੂੰ ਹਰਾਉਣਾ, ਕਿਉਂਕਿ ਉਹਨਾਂ ਦਾ ਅਕਰੋਸ ਬਾਕੀ ਪਾਰਟੀਆਂ ਦੇ ਵਿੱਚ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਆ, ਉਹਨਾਂ ਦੇ ਲੋਕਾਂ 'ਚ, ਉਹਨਾਂ ਦੇ ਫਾਲੋਅਰ ਪੈਰੋਕਾਰਾਂ 'ਚ ਵੀ ਉਹਨਾਂ ਦਾ ਨਿੱਜੀ ਇੱਕ ਕਿਸਮ ਦਾ ਨਾਤਾ ਹੈਗਾ, ਨਿੱਜੀ ਪ੍ਰਭਾਵ ਹੈਗਾ, ਜਿਹਦੇ ਕਰਕੇ ਲੋਕਾਂ ਨੇ ਘੱਟੋ ਘੱਟ ਵੋਟ ਤੇ ਉਹਨਾਂ ਨੂੰ ਜ਼ਰੂਰ ਪਾ ਦਿੱਤੀ।
ਹੂੰ ਠੀਕ ਹੈ ਪ੍ਰੋਫੈਸਰ ਸਾਹਿਬ, ਮੈਂ ਖਬਰਾਂ ਤੇ ਵੀ ਆਉਂਗਾ। ਅੱਜ ਦੀ ਇੱਕ ਪੰਜਾਬ ਦੀ ਮੁੱਖ ਖਬਰ ਹੈ, ਜਿਸ ਕਰਕੇ ਇੱਕ ਵਿਧਾਇਕ ਸੀ ਜੋ ਉਹ ਟਰੋਲ ਵੀ ਹੋ ਰਹੇ ਨੇ, ਇੱਕੋ ਦਮ ਝਟਕਾ ਲੱਗਿਆ ਉਹਨਾਂ ਨੂੰ। ਉਹ ਨੇ ਵਿਧਾਇਕ ਸ਼ੀਤਲ ਅੰਗੁਰਾਲ, ਜੋ ਹੁਣ ਵਿਧਾਇਕ ਤਾਂ ਨਹੀਂ ਰਹੇ, ਸ਼ਾਇਦ ਅਸਤੀਫਾ ਮਨਜ਼ੂਰ ਹੋ ਗਿਆ ਉਹਨਾਂ ਦਾ। ਵਿਧਾਨ ਸਭਾ ਸਪੀਕਰ ਪੰਜਾਬ ਦੇ ਜੋ ਕੁਲਤਾਰ ਸਿੰਘ ਸੰਧਵਾਂ ਨੇ, ਉਹਨਾਂ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ। ਉਹੀ ਸ਼ੀਤਲ ਅੰਗੁਰਾਲ ਜੋ ਚੋਣਾਂ ਤੋਂ ਪਹਿਲਾਂ bjp 'ਚ ਚਲੇ ਗਏ, ਮੋਦੀ ਕਾ ਪਰਿਵਾਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ, ਪਰ ਪਿਛਲੇ ਦਿਨੀ ਚਿੱਠੀ ਪਾ ਕੇ ਕਹਿੰਦੇ ਨੇ ਕਿ ਮੇਰਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ। ਸੋਸ਼ਲ ਮੀਡੀਆ ਅਕਾਊਂਟ ਤੇ ਜਦੋਂ ਦੇਖਿਆ ਤਾਂ ਉੱਥੋਂ ਵੀ ਉਹ ਜਿਹੜੀ ਲਾਈਨ ਸੀਗੀ ਉਹ ਸੱਤਰ ਸੀ ਕਿ ਮੋਦੀ ਦਾ ਪਰਿਵਾਰ, ਉਹ ਨਹੀਂ ਸੀ। ਨਾ ਹੀ bjp ਦੀ ਜੋ ਫੋਟੋ ਲਾਈ ਸੀ, ਕਵਰ ਫੋਟੋ, ਉਹ ਵੀ ਉਹਨਾਂ ਦੇ ਅਕਾਊਂਟ ਤੇ ਨਜ਼ਰ ਨਹੀਂ ਆਈ। ਕਿਤੇ ਨਾ ਕਿਤੇ ਭਾਜਪਾ ਤੋਂ ਦੂਰ ਹੋ ਗਏ, ਕੀ ਕਾਰਨ ਹੋਇਆ? ਪਰ ਦੂਜੇ ਪਾਸੇ ਜੋ ਅਸਤੀਫਾ ਮਨਜ਼ੂਰ ਹੋਇਆ, ਇਸ ਦਾ ਕੀ ਕਾਰਨ ਹੈ? ਕੀ ਵਾਕਈ ਸ਼ੀਤਲ ਅੰਗੁਰਾਲ ਨੂੰ ਕੋਈ ਝਟਕਾ ਹੈ? ਕੀ ਸਮਝਦੇ ਹੋ ਇਹਦੇ ਬਾਰੇ?
ਨਹੀਂ, ਦੇਖੋ ਹੁਣ ਸ਼ੀਤਲ ਅੰਗੁਰਾਲ ਦਾ ਤੇ ਇਹ ਕਹਿੰਦੇ ਆ ਕਿ ਆ ਬੈਲ ਮੁਝੇ ਮਾਰ, ਮਤਲਬ ਤੁਸੀਂ ਆਪ ਹੀ ਕੋਈ ਆਤਮ ਹੱਤਿਆ ਕਰਨ ਦਾ ਫੈਸਲਾ ਕਰ ਲਓ ਰਾਜਨੀਤਿਕ ਤੌਰ ਤੇ, ਫਿਰ ਤੁਹਾਨੂੰ ਕੌਣ ਬਚਾਊਗਾ?
ਹੂੰ ਹੂੰ
ਦੇਖੋ ਉਹਨਾਂ ਨੇ ਟ੍ਰੈਜੈਕਟਰੀ ਕਿਹੋ ਜਿਹੀ ਬਣਾਈ। ਪਹਿਲਾਂ ਹੀ ਤਾਂ ਉਹਨਾਂ ਦਾ ਜਿਹੜਾ ਇੱਕ ਕਿਸਮ ਦਾ ਕੰਟਰੋਵਰਸ਼ੀਅਲ ਤੇ ਕਿਰਦਾਰ ਪਹਿਲਾਂ ਹੀ ਸੀ ਉਹਨਾਂ ਦਾ। ਉਹ ਆਮ ਆਦਮੀ ਪਾਰਟੀ 'ਚ ਐਮ ਐਲ ਏ ਬਣਨ ਕਰਕੇ ਟੱਕਿਆ ਗਿਆ। ਫਿਰ ਉਹਨਾਂ ਨੇ ਕਈ ਵਾਰੀ ਵਿੱਚ ਇੱਧਰ ਉੱਧਰ ਦੇ ਝਟਕੇ ਦੇਣ ਦੀ ਕੋਸ਼ਿਸ਼ ਕੀਤੀ। ਫਾਈਨਲੀ ਇਹੋ ਜਿਹਾ ਕੰਮ ਕੀਤਾ ਕਿ ਬਿਲਕੁਲ ਹੀ bjp 'ਚ ਜਾ ਵੜੇ ਸਿੱਧੇ ਹੀ, ਨਾਲ ਹੀ ਉਹ ਇੱਕ ਹੋਰ ਵੀ ਚਲੇ ਗਏ ਜਿਹੜੇ ਕਿ ਉੱਧਰੋਂ ਚੋਣ ਵੀ ਲੜੇ ਆ, ਰਿੰਕੂ।
ਬਿਲਕੁਲ।
ਰਿੰਕੂ ਨੇ ਤੇ ਜਾਣੀ ਤਿੰਨ ਟਪੂਸਣੀਆਂ ਮਾਰ ਲੀਆਂ ਜਾਣੀ ਇੱਕ ਸਾਲ ਦੇ ਅੰਦਰ ਅੰਦਰ। ਇਹਨੇ ਜਿਸ ਤਰ੍ਹਾਂ ਐਉਂ ਲੱਗਾ ਵੀ ਜਿਵੇਂ ਘਰ ਵਾਪਸੀ, ਵੀ ਅਸੀਂ ਤੇ ਪਹਿਲਾਂ ਹੀ bjp ਦੇ ਸੀਗੇ, ਹਾਂ ਸਾਡਾ ਤੇ ਦਿਲ ਰੋਂਦਾ ਸੀ, ਅਸੀਂ ਤੇ ਐਵੇਂ ਗਲਤੀ ਨਾਲ ਚਲੇ ਗਏ ਉੱਥੇ। ਆਪਣੀ ਉੱਥੋਂ ਵਫਾਦਾਰੀ ਦੱਸਣ ਲਈ bjp ਦੇ ਵਿੱਚ ਇੱਧਰ ਦੀਆਂ ਚੁਗਲੀਆਂ ਵੀ ਪੂਰੀਆਂ ਕਰਤੀਆਂ। ਦੇਖੋ ਜੀ ਇਹ ਚੋਰ ਆ, ਇਹ ਤੇ ਗਲਤ ਕਹਿੰਦੇ। ਪਹਿਲਾਂ ਇਹ ਕੀ ਕਹਿੰਦੇ ਸੀ ਕਿ ਸਾਡੇ ਨਾਲ ਆਹ ਦੇਖੋ, ਇਹਨਾਂ ਨੇ ਇਹੀ ਰਿੰਕੂ ਸੀ ਜਿਹਨੇ ਆਮ ਆਦਮੀ, ਹਾਂ ਨਾ ਸੌਰੀ ਅੰਗੁਰਾਲ, ਸੀਤਲ ਅੰਗੁਰਾਲ ਸੀਗਾ ਜਿਹਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੀਡੀਓ ਪਾਈਆਂ, ਮੀਡੀਆ ਦੇ ਵਿੱਚ ਗਏ, ਸੋਸ਼ਲ ਮੀਡੀਆ 'ਚ ਦੱਸਿਆ ਕਿ ਸਾਨੂੰ ਜਿਹੜਾ ਲੋਟਸ, ਆਪਰੇਸ਼ਨ ਲੋਟਸ ਚੱਲ ਰਿਹਾ, ਇੰਜ ਹੋ ਰਿਹਾ, ਸਾਨੂੰ ਇੰਜ ਕੀਤਾ ਜਾ ਰਿਹਾ, ਉਂਝ ਕੀਤਾ ਜਾ ਰਿਹਾ।
ਅੰਗੁਰਾਲ
ਬਾਅਦ ਵਿੱਚ ਜਦੋਂ bjp ਜੁਆਇਨ ਕਰ ਲਈ ਵੀ ਅਸਲੀ ਪਰਿਵਾਰ ਲੈ ਮੈਂ ਤਾਂ ਭੁੱਲਿਆ ਹੀ, ਅਸਲੀ ਤੇ ਨਿੱਘ ਇੱਥੇ ਸੀਗਾ, ਅਸੀਂ ਕਿੱਥੇ ਚਲੇ ਗਏ, ਬਹੁਤ ਗਲਤ ਜਗ੍ਹਾ ਝਾੜੂ ਫੜ ਲਿਆ। ਤਾਂ ਫਿਰ ਇਹਨਾਂ ਨੇ ਚੁਗਲੀ ਕੀਤੀ ਕਿ ਦੇਖੋ ਜੀ ਚੀਮੇ ਨੇ ਜਿਹੜਾ ਜਾ ਕੇ ਪੁਲਿਸ ਵਾਲਿਆਂ ਕੋਲ ਗਏ, ਉੱਥੇ ਜਾ ਕੇ ਰਿਪੋਰਟ ਲਿਖਾਈ, ਉਹ ਗਲਤ ਸੀਗੀ। ਅਸਲ 'ਚ ਤੇ ਤਿੰਨ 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 ਕੁ ਬੰਦਿਆਂ ਨੂੰ ਕੋਈ ਫੋਨ ਆਏ ਸੀ, ਸੱਤ ਅਸੀਂ ਉਂਝ ਹੀ ਜੋੜ ਤੇ ਤੇ ਜੋੜ ਕੇ ਵਧਾ ਚੜਾ ਕੇ ਦਸ ਬੰਦਿਆਂ ਨੂੰ ਫੋਨ ਆਏ ਆ, ਸਾਨੂੰ ਐਉਂ ਕਰਨ ਨੂੰ ਫਿਰਦੇ ਆ। ਉਹ ਵੀ ਗੱਲ ਕਰਤੀ, ਬੜਾ ਟਾਈਮ ਦੱਸਿਆ, ਕਿੰਨੇ ਵਜੇ ਗੱਡੀ ਖੜੀ ਸੀ, ਕਿੱਥੇ ਖੜੀ ਸੀਗੀ, ਮੇਰਾ ਤੁਸੀਂ ਉੱਥੋਂ ਕਹਿੰਦਾ ਟਾਵਰ ਦਾ ਟਾਈਮਿੰਗ ਜੋੜ ਫੋਨ ਦਾ ਐਉਂ ਨੋਟ ਕਰ ਲਓ, ਆ ਆਇਆ ਆ ਆਇਆ।
ਇੱਕ ਹੱਦ ਤੱਕ ਲੋਕਾਂ ਨੂੰ ਉਸ ਗੱਲ ਦਾ ਭਰੋਸਾ ਆਇਆ ਵੀ ਤੇ ਦੂਜੀ ਹੱਦ ਤੱਕ ਨਹੀਂ ਵੀ ਆਇਆ, ਕਿਉਂਕਿ ਇਹੋ ਜਿਹੇ ਚੱਕਵੇਂ ਚੁੱਲ੍ਹੇ ਦਾ ਬੰਦਾ ਕੀ ਭਰੋਸਾ ਕਰੇ। ਪਰ ਜਿਸ ਢੰਗ ਨਾਲ ਦੱਸਿਆ ਤੇ ਇੱਕ ਡਾਊਟ ਤੇ ਖੜਾ ਕਰ ਦਿੱਤਾ ਕਿ ਹਾਂ ਯਾਰ, ਇਹਦਾ ਮਤਲਬ ਆਮ ਆਦਮੀ ਪਾਰਟੀ ਡਰਾਮਾ ਕਰ ਰਹੀ ਸੀ, ਵੀ ਕੁਛ ਉਹਦੇ 'ਚ ਸੱਚਾਈ ਸੀਗੀ ਪਰ ਜਿੰਨੀ ਵਧਾ ਚੜਾ ਕੇ ਬਣਾਈ ਉਹ ਸੱਚਾਈ ਉਨੀ ਨਹੀਂ ਸੀ। ਹੁਣ ਉਧਰ ਆਪਣਾ ਰਿਸ਼ਤਾ ਪੱਕਾ ਪਾ ਲਿਆ, ਪਤਾ ਨਹੀਂ ਹੁਣ ਉੱਥੇ ਅਚਾਨਕ ਕਿਹੜਾ ਠੂਆਂ ਲੜ ਗਿਆ ਕਿ ਫਿਰ ਇੱਧਰ ਨੂੰ ਜਾਣੀ ਪਿਛਲ ਝਾਕ ਕਰ ਲਈ। ਹੋਇਆ ਇੰਜੇ ਹੀ ਹੋਣਾ ਕਿ ਉੱਥੇ ਦੁਬਾਰਾ ਚੋਣ ਲੜਨ ਦਾ ਕੌਣ ਛੱਡਦਾ ਐਮ ਐਲ ਏ ਦਾ ਸੁੱਖ ਜਿਹੜਾ। ਇੱਥੇ ਅਸਤੀਫਾ ਪਹਿਲਾਂ ਦਿੱਤਾ ਹੋਇਆ ਸੀ, ਉੱਧਰ ਜਾਣ ਲਈ ਅਸਤੀਫਾ ਦੇਣਾ ਹੀ ਪੈਣਾ ਸੀਗਾ, ਤੁਸੀਂ ਉਹ ਤੇ ਕਰ ਨਹੀਂ ਸਕਦੇ, ਪਾਰਟੀ ਬਦਲ ਨਹੀਂ ਸਕਦੇ, ਲਾਅ ਹੈਗਾ। ਇਹਨਾਂ ਨੇ ਵੀ ਚੁੱਪ ਕਰਕੇ ਜਿਸ ਤਰ੍ਹਾਂ ਮੁਰਗੀ ਧਰਨੇ ਵਾਲੀ ਬੈਠੀ ਰਹਿੰਦੀ ਹੈ, ਦੱਸਦੀ ਨਹੀਂ ਵੀ ਤੇ ਕਦੋਂ ਚੂਚੇ ਨਿਕਲਣੇ ਕਦੋਂ ਨਹੀਂ, ਬੈਠੇ ਰਹੇ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਅਚਾਨਕ ਇੱਕ ਦਿਨ ਹੁਣ ਜਦੋਂ ਇਹਨਾਂ ਨੇ ਆਪਣੇ ਹਾਂ ਜਿਹੜੀ ਤੁਸੀਂ ਗੱਲ ਦੱਸਦੇ ਆ ਫੇਸਬੁੱਕ ਤੋਂ ਇੱਧਰੋਂ ਉੱਧਰੋਂ ਇਹ ਇੰਟੈਂਸ਼ਨ ਦੱਸਤੀ ਵੀ ਮੈਂ ਉਹਨਾਂ ਦਾ ਨਹੀਂ ਬਣਿਆ, ਮੈਂ ਤੇ ਤੁਹਾਡਾ ਹੀ ਸੀ, ਮੈਂ ਤੇ ਵੈਸੇ ਹੀ ਸੈਰ ਕਰਨ ਗਿਆ ਸੀ, ਪਰ ਮੈਨੂੰ ਉਹ ਸੈਰ ਮਹਿੰਗੀ ਪਈ ਆ, ਮੈਨੂੰ ਨਹੀਂ, ਮੇਰਾ ਨਹੀਂ ਉੱਥੇ ਜੀ ਲੱਗਦਾ, ਮੇਰਾ ਤੇ ਇੱਥੇ ਹੀ ਜੀ ਲੱਗਦਾ। ਜਿਹੜਾ ਗਾਣਾ ਵੀ ਚੱਲ ਰਿਹਾ ਨਾ ਸਹੁਰਿਆਂ ਦੀ ਰਹੀ ਨਾ ਪੇਕਿਆਂ ਦੀ, ਉਹੀ ਜਿਹੜੀ ਗੱਲ ਵੀ ਉਹ ਦੁਬਾਰਾ ਆ ਗਿਆ, ਆਪਣੇ ਘਰੇ ਆ ਗਿਆ। ਇੱਧਰ ਇਹਨਾਂ ਨੂੰ ਲੱਗਾ ਚੰਗਾ ਯਾਰ ਇਹ ਚੰਗਾ ਸਾਡਾ ਬੇਵਕੂਫ ਸਾਰਿਆਂ ਦਾ ਬਣਾਉਣ ਲੱਗਾ, ਤੇ ਉਹਨਾਂ ਨੇ ਫੱਟ ਦੇਣੀ ਇਹਦਾ ਜਿਹੜਾ ਇਹਦੇ ਅਜੇ ਪਤਾ ਨਹੀਂ ਇਹਨੇ ਜੁਆਇਨਿੰਗ ਦਾ ਤੇ ਵਿਦਡਰਾਅਲ ਦਾ ਤੇ ਲਿਖ ਕੇ ਦੇ ਦਿੱਤਾ ਵੀ ਮੈਂ ਵਿਦਡਰਾਅ ਕਰਦਾ ਆਪਣਾ ਅਸਤੀਫਾ ਜਿਹੜਾ ਦਿੱਤਾ ਸੀਗਾ ਆਮ ਆਦਮੀ ਪਾਰਟੀ ਤੋਂ, ਪਰ ਸਪੀਕਰ ਨੇ ਟਾਈਮ ਪਾ ਕੇ ਦੇਖਿਆ ਲਿਆ ਚੰਗਾ ਮੌਕਾ, ਉਹਦੇ ਫਟਾ ਫਟਾ ਦੇਣੀ, ਸਪੀਕਰ ਜਿਹੜਾ ਸੀਗਾ ਮਨਜ਼ੂਰ ਕਰ ਲਿਆ, ਕੀਤਾ ਤੇ ਬੈਕ ਡੇਟ 'ਚ ਹੀ ਹੋਊਗਾ। ਹੁਣ ਇਹ ਨਾ ਘਰ ਦੇ ਨਾ ਕਾਟ ਦੇ, ਅੱਗੇ ਗੱਲ ਨਹੀਂ ਮੈਂ ਪੂਰੀ ਕਰਨੀ।
ਠੀਕ ਹੈ ਪ੍ਰੋਫੈਸਰ ਸਾਹਿਬ, ਮੈਂ ਨਾਲ ਹੀ ਗੱਲ ਕਰੂੰਗਾ ਹਿਮਾਚਲ ਪ੍ਰਦੇਸ਼ ਦੀ। ਉੱਥੇ ਵੀ ਕੁਝ ਅਜਿਹਾ ਹੀ ਵਾਪਰਿਆ। ਤਿੰਨ ਆਜ਼ਾਦ ਵਿਧਾਇਕ ਜਿਨ੍ਹਾਂ ਨੇ ਅਸਤੀਫਾ ਦਿੱਤਾ, ਕੋਰਟ ਦੇ ਵਿੱਚ ਵੀ ਕੇਸ ਗਿਆ, ਉਹਨਾਂ ਵਿਧਾਇਕਾਂ ਦੇ ਚੋਣਾਂ ਤੋਂ ਬਾਅਦ ਅਸਤੀਫੇ ਮਨਜ਼ੂਰ ਹੋ ਗਏ ਨੇ। ਹੁਣ ਉਸ ਸਥਿਤੀ ਨੂੰ ਤੁਸੀਂ ਕੀ ਸਮਝਦੇ ਹੋ? ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਅਸਤੀਫਾ ਦਿੱਤਾ ਸੀ, bjp ਦੇ ਵੱਲੋਂ ਟਿਕਟ ਤੇ ਚੋਣ ਲੜਨਾ ਚਾਹੁੰਦੇ ਸੀ, ਬਹੁਤ ਸਾਰੀਆਂ ਚਰਚਾਵਾਂ ਨੇ ਹਾਲਾਂਕਿ।
ਦੇਖੋ ਇਹ ਸਾਡੀ ਰਾਜਨੀਤਿਕ ਜਿਹੜੀ ਛਵੀ ਹੈ ਜਾਂ ਰਾਜਨੀਤਿਕ ਪਾਰਟੀਆਂ ਦੀ ਇੱਕ ਪੋਲਿਟਿਕਸ ਦਾ ਮਿਆਰ ਹੁੰਦਾ ਸੀ, ਉਸ ਦਾ ਨਿਗਾਰ ਆ, ਹੋਰ ਤੇ ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿ ਸਕਦਾ।
ਹੂੰ ਹੂੰ
ਦੇਖੋ ਤੁਸੀਂ ਆਜ਼ਾਦ ਹੈਗੇ ਤੇ ਆਜ਼ਾਦ ਰਹੋ, ਤੁਸੀਂ ਕਿਸੇ ਨੂੰ ਵੋਟ ਪਾ ਸਕਦੇ ਹੋ, ਕੋਈ ਦਿੱਕਤ ਨਹੀਂ। ਤੁਹਾਨੂੰ ਲਾਲਚ ਇੰਨਾ ਆਇਆ ਕਿ ਅਸੀਂ ਹੁਣ bjp ਦੇ ਬਣਨਾ, bjp ਦੇ ਬਣਨਾ ਤੇ ਇਹਦਾ ਮਤਲਬ ਤੁਸੀਂ ਰਿਜ਼ਾਈਨ ਦੇਣਾ, ਤੇ ਰਿਜ਼ਾਈਨ ਦਿੱਤਾ ਤੇ ਉਹ ਕੋਰਟ 'ਚ ਚਲਾ ਗਿਆ, ਕੋਰਟ ਦੇ ਵਿੱਚ ਗਏ ਤੇ ਉੱਥੇ ਤੁਸੀਂ ਚੋਣ ਵੀ ਨਹੀਂ ਲੜ ਸਕੇ। ਜਿਹੜੇ ਛੇ ਕਾਂਗਰਸੀ ਛੱਡ ਗਏ ਸੀ ਤੇ ਉਹ congress ਦੀ ਹਿਮਾਚਲ ਦੇ ਵਿੱਚ ਸਰਕਾਰ ਗਰਾਉਣ ਦੀ ਤੇ ਪੂਰੀ ਵੱਡੀ ਸਾਜ਼ਿਸ਼ ਹੋ ਹੀ ਗਈ ਸੀ, ਉਹ ਤੇ ਡਿੱਗਦੀ ਡਿੱਗਦੀ ਬਚੀ ਬਿਲਕੁਲ ਹੀ।
ਹੂੰ
ਮਤਲਬ ਲੋਕਾਂ ਨੂੰ ਤਾਂ ਲੱਗਦਾ ਸੀ ਵੀ ਗਈ ਯਾਰ, ਵੱਡੇ ਬੰਦੇ ਛੇ ਜਿਹੜੇ ਆ ਉਹਨਾਂ ਦੇ ਛੱਡ ਕੇ ਚਲੇ ਗਏ ਆ। ਇਹਨਾਂ ਨੇ ਕੀ ਕੀਤਾ congress ਨੇ, ਮੈਂ ਸੁੱਖੂ ਦਾ ਇਸ ਗੱਲੋਂ ਮਤਲਬ ਸਮਝੂੰਗਾ ਕਿ ਜਿਹੜੀ ਉਹਦੀ ਰਾਜਨੀਤਿਕ ਚੇਤਨਾ ਤੇ ਰਾਜਨੀਤਿਕ ਫੈਸਲਾ ਕਰਨ ਦੀ ਜੁਰਤ ਹੈਗੀ ਆ ਉਹ ਕਾਫੀ ਉਹਦੀ ਸਟਰੋਂਗ ਹੈਗੀ। ਉਹਨੇ ਫੱਟ ਦੇਣੀ ਸਾਰਿਆਂ ਦੇ ਮਨਜ਼ੂਰ ਕਿਤੇ ਗਾ, ਚਲੋ ਦੁਬਾਰਾ ਜਾ ਕੇ ਚੋਣਾਂ ਲੜੋ।
ਉਹ ਦੁਬਾਰਾ ਚੋਣਾਂ ਲੜ ਕੇ ਹਟੇ, ਹੁਣ ਕਿਹੜਾ ਉਹਨਾਂ ਚੋਂ ਜਿੱਤਦਾ ਕਿਹੜਾ ਨਹੀਂ, ਕਈ ਉੱਥੋਂ ਵੀ ਹੱਥ ਮਲਦੇ ਰਹਿਣਗੇ। ਇਹਨਾਂ ਦਾ ਕਿਉਂਕਿ ਕੋਰਟ ਕੇਸ ਚੱਲ ਗਏ, ਚੋਣ ਵੀ ਨਹੀਂ ਲੜ ਸਕੇ। ਹੁਣ ਇਹਨਾਂ ਦੇ ਅਸਤੀਫੇ ਵੀ ਮਨਜ਼ੂਰ ਕਰ ਲਏ, ਹੁਣ ਤੁਰੇ ਫਿਰਨ ਜਾਣੀ ਜਿੱਧਰ ਜਾਣਾ ਹੈ ਜਾਣਾ ਹੈ। ਇਹ ਜਿਹੜਾ ਲਾਲਚ ਆ ਨਾ, ਨਿੱਜੀ ਲਾਲਚ, ਸੱਤਾ ਦਾ ਲਾਲਚ, ਪੈਸੇ ਦਾ ਲਾਲਚ, ਇਸ ਨੇ ਬਹੁਤ ਲੋਕਾਂ ਦੇ ਤੱਪੜ ਰੋਲੇ ਆ। ਹੁਣ ਉਸ ਕੈਟਾਗਰੀ ਵਿੱਚ ਜਾ ਵੜੇ ਆ।
ਪ੍ਰੋਫੈਸਰ ਸਾਹਿਬ, ਸੋਨੀਆ ਗਾਂਧੀ ਹੋਰਾਂ ਦਾ ਬਿਆਨ ਆਇਆ ਕਿ ਐਗਜ਼ਿਟ ਪੋਲ ਨੇ ਜਿਹੜੇ ਉਹ ਉਸ ਦੇ ਉਲਟ ਨਤੀਜੇ ਹੋਣਗੇ, ਅਜਿਹਾ ਕੁਝ ਵੀ ਨਹੀਂ ਹੋਊਗਾ, ਬਸ ਇੰਤਜ਼ਾਰ ਕਰੋ ਤੇ ਵੇਖੋ। ਸੋਨੀਆ ਗਾਂਧੀ ਨੇ ਇਹ ਕਿਹਾ। ਉਧਰ rahul gandhi ਵੀ ਦੋ ਸੌ ਪਚਾਨਵੇਂ ਕਹਿ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਹੋਰੀ, ਕੇਜਰੀਵਾਲ ਨੇ ਵੀ ਕਿਹਾ ਕਿ ਐਗਜ਼ਿਟ ਪੋਲ ਝੂਠੇ ਸਾਬਤ ਹੋਣਗੇ। ਨਾਲ ਦੀ ਨਾਲ ਕੇਜਰੀਵਾਲ ਨੇ ਵੀ ਕਿਹਾ ਕਿ ਕਿ ਈਵੀਐਮ ਮਸ਼ੀਨ ਤੇ ਨਜ਼ਰ ਵੀ ਰੱਖਿਓ, ਬਹੁਤ ਕੁਝ ਹੋਊਗਾ। ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਹੁਣ ਗੱਲ ਬੜੀ ਸਾਫ਼ ਆ ਕਿ ਜੇ ਮੋਦੀ ਚਾਰ ਸੌ ਤੋਂ ਉੱਪਰ ਕਹਿ ਸਕਦਾ ਇਸ ਵਾਰ ਚਾਰ ਸੌ ਪਾਰ ਫਲਾਨਾ ਢਮਕਾਣਾ, ਜਦ ਕਿ ਕੋਈ ਇਹੋ ਜਿਹੀ ਗੱਲ ਨਹੀਂ ਨਾ ਧਰਾਤਲ ਤੇ ਦਿਖਦੀ ਹੈ। ਇਹ ਵੀ ਕਹਿ ਸਕਦੇ ਕਿ ਸਾਡੇ ਦੋ ਸੌ ਪਚਾਨਵੇਂ ਆ ਰਹੇ, ਅਸੀਂ ਤੇ ਜਿੱਤੇ ਪਏ।
ਪਰ ਹੁਣ ਤਾਂ ਹੁਣ ਤਾਂ
ਚੋਣਾਂ ਕਾਊਂਟਰ ਕਲੇਮ ਕੋਈ ਇਹਦਾ ਅਰਥ ਨਹੀਂ ਹੈਗਾ।
ਹੁਣ ਤਾਂ ਵੋਟਾਂ ਪੈ ਚੁੱਕੀਆਂ ਨੇ, ਹੁਣ ਕਿਸ ਚੀਜ਼ ਦਾ ਪ੍ਰਭਾਵ ਦਿਖਾਉਣਾ ਚਾਹੁੰਦੇ ਨੇ ਉਹ? ਹੁਣ ਤਾਂ ਜਿਹਦੇ ਖਾਤੇ 'ਚ ਜਾਣੀਆਂ ਨੇ
ਜਿਹੜੇ ਦੋ ਤਿੰਨ ਦਿਨ ਲੋਕ ਨਿਰਾਸ਼ ਹੋਣਗੇ, ਤੁਸੀਂ ਹਾਰ ਇੰਜ ਤੇ ਨਹੀਂ ਨਾ ਮੰਨਦੇ। ਇਹ ਹੁਣ ਕੀ ਪਿਉਂ ਤੜਾ ਕੀ ਹੋਊਗਾ? ਉਹ ਇਹ ਹੋਊਗਾ ਕਿ ਸਾਨੂੰ ਤੇ ਦੇਖੋ ਜੀ ਲੋਕਾਂ ਨੇ ਦੋ ਸੌ ਪਚਾਨਵੇਂ ਐਮਪੀ ਸਾਡੇ ਜਿਤਾਏ ਆ, ਜੇ ਘੱਟ ਜਿੱਤੇ ਆ ਤੇ ਫਿਰ ਕਿਤੇ ਨਾ ਕਿਤੇ ਹੇਰਾਫੇਰੀ ਹੋਈ ਆ। ਉਹ ਆਲਰੇਡੀ ਜੈਰਾਮ ਰਮੇਸ਼ ਨੂੰ ਅੱਜ ਸੱਤ ਵਜੇ ਤੱਕ ਆਪਣਾ ਜਵਾਬ ਫਾਈਲ ਕਰਨ ਲਈ ਕਿਹਾ ਇਲੈਕਸ਼ਨ ਕਮਿਸ਼ਨ ਨੇ। ਉਹਨੇ ਕਿਹਾ ਸੀਗਾ ਕਿ ਡੇਢ ਸੌ ਸੀਟਾਂ ਇਹੋ ਜਿਹੀਆਂ ਜਿੱਥੇ ਦੇ ਮੈਜਿਸਟ੍ਰੇਟਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਰੂਲਿੰਗ ਐਨਡੀਏ ਵੱਲੋਂ, ਖਾਸ ਕਰ bjp ਵੱਲੋਂ, ਕਿ ਰਿਜ਼ਲਟ ਜਿਹੜੇ ਆ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਭਾਵਿਤ ਕੀਤੇ ਜਾਣ। ਇਹ ਗੱਲ ਇਹਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜੈਰਾਮ ਰਮੇਸ਼, ਜਿਹੜੇ ਇਹਨਾਂ ਦੇ ਚੰਗੇ ਵੱਡੇ ਲੀਡਰ ਹੈ, ਸਪੋਕਸਪਰਸਨ ਵੀ ਹੈਗੇ, ਉਹਨਾਂ ਨੇ ਕਹੀ। ਹੁਣ ਉਹਨਾਂ ਨੇ ਜਾ ਕੇ ਸੂਓ ਮੋਟੋ ਲਿਆ ਨੋਟਿਸ, ਜਾਂ bjp ਨੇ ਉਹਨਾਂ ਨੂੰ ਕੰਪਲੇਂਟ ਕੀਤੀ ਹੋਊ ਵੀ ਇਹਦਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਉਹਨਾਂ ਨੇ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਕਿਹਾ ਕਿ ਅੱਜ ਸੱਤ ਵਜੇ ਤੱਕ ਜਵਾਬ ਦੇ, ਨਹੀਂ ਤੇ ਅਸੀਂ ਤੇਰੇ ਤੇ ਐਕਸ਼ਨ ਲਾਂਗੇ। ਉਹਨੇ ਇਨ ਦਾ ਮੀਨਵਾਈਲ ਕਿਹਾ ਕਿ ਮੈਨੂੰ ਆਪਣੇ ਫੈਕਟ ਇਕੱਠੇ ਕਰਨ ਲਈ ਟਾਈਮ ਦਿਓ। ਕਹਿੰਦੇ ਨਥਿੰਗ ਡੂਇੰਗ। ਹੁਣ ਇਹ ਆਪਣੇ ਆਪ ਚ ਪੇਚਾ ਫਸਿਆ ਕਿ ਸੱਤ ਵਜੇ ਇਹਦੇ ਵਾਰੰਟ, ਵਾਰੰਟ ਦਾ ਮਤਲਬ ਇਹਦੇ ਤੇ ਕੋਈ ਐਕਸ਼ਨ ਲੈਂਦੇ ਆ, ਇਲੈਕਸ਼ਨ ਕਮਿਸ਼ਨ ਲਊਗਾ ਜਾਂ ਤੇ ਉਹ ਕੁਝ ਪ੍ਰੂਫ ਦੱਸੇ। ਹੁਣ ਪਤਾ ਕੀ ਹੁੰਦਾ, ਜਦੋਂ ਵੱਡੇ ਲੀਡਰਾਂ ਨੂੰ ਕੋਈ ਆਪਣਾ ਬਿਆਨ ਦੇਣਾ ਚਾਹੀਦਾ, ਉਹਨਾਂ ਨੂੰ ਕੈਟੇਗਰੀਕਲ ਬਿਆਨ ਨਹੀਂ ਦੇਣਾ ਚਾਹੀਦਾ ਕਿ ਇੰਨਿਆਂ ਨੂੰ ਫੋਨ ਕਰ ਦਿੱਤਾ। ਤੁਹਾਨੂੰ ਇਹ ਕਹਿਣਾ ਚਾਹੀਦਾ ਆ, ਕੋਈ ਵੀ ਲੀਡਰ ਹੋਵੇ ਭਾਈ, ਆਪਣੇ ਉਹਦੇ ਚ ਮਾਰਜਨ ਤੇ ਰੱਖੋ ਗੱਲ ਦਾ ਨਾ, ਕਿ ਭਾਈ ਮੈਨੂੰ ਜਗ੍ਹਾ ਜਗ੍ਹਾ ਤੋਂ ਇਹੋ ਜਿਹੇ ਫੋਨ ਆ ਰਹੇ ਆ, ਸਾਨੂੰ ਇਸ ਗੱਲ ਦਾ ਪੂਰਨ ਸ਼ੱਕ ਆ ਕਿ ਇਸ ਵਾਰੀ ਇਲੈਕਸ਼ਨਾਂ ਰਿਜ਼ਲਟ ਵੇਲੇ ਕਿਤੇ ਰਿਗਡ ਨਾ ਹੋ ਜਾਣ, ਸਾਡੀ ਇਹ ਸ਼ੰਕਾ ਆ, ਇਲੈਕਸ਼ਨ ਕਮਿਸ਼ਨ ਇਸ ਦਾ ਨੋਟਿਸ ਲਏ ਔਰ ਸਾਨੂੰ ਇਸ ਗੱਲ ਲਈ ਸੈਟੀਸਫਾਈ ਕਰੇ ਕਿ ਨਹੀਂ ਇਹੋ ਜਿਹਾ ਕੁਝ ਨਹੀਂ ਹੋਊਗਾ। ਆਹ ਤੇ ਗੱਲ ਬਣਦੀ ਹੈ।
ਪਰ ਜੇ ਤੁਸੀਂ ਇਹ ਕਹੋ ਕਿ ਨਹੀਂ ਜੀ ਇੰਜ ਹੋਣ ਜਾ ਰਿਹਾ, ਇਹਦਾ ਮਤਲਬ ਫਿਰ ਦੱਸੋ ਕਿੱਥੇ ਆ। ਉਸ ਗੱਲ ਦੇ ਵਿੱਚ ਜੈਰਾਮ ਰਮੇਸ਼ ਹੁਣੀ ਫਸੇ ਫਸੇ ਹੋਏ ਆ, ਪਰ ਇਹ ਰੌਲਾ ਰੱਪਾ ਕਲੇਮ ਤੇ ਕਾਊਂਟਰ ਕਲੇਮ ਦਾ ਕਾਫੀ ਚੱਲ ਰਿਹਾ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਪ੍ਰਵਿੰਦਰ ਜੀ।
ਸੋ ਇਸੇ ਤਰ੍ਹਾਂ ਦੀ ਵਿਚਾਰ ਚਰਚਾ ਸੁਣਨ ਦੇ ਲਈ ਜੁੜੇ ਰਹੋ ਅਨਮਿਊਟ ਦੇ ਨਾਲ। ਤਦ ਤੱਕ ਲਈ ਧੰਨਵਾਦ।